ਮੈਂ ਹਾਂ ਗੁਰਬਾਜ ਸਿੰਘ ਬਰਾੜ। ਬਾਬੂ ਰਜਬ ਅਲੀ ਨੇ ਲਿਖਿਆ ਹੈ, ਮੁਕਤਸਰ ਢਿੱਪਾਂ ਵਾਲੀ ਮਹਾਂਬੱਧਰ, ਮੁਕਤਸਰ ਢਿੱਪਾਂ ਵਾਲੀ ਮਹਾਂਬੱਧਰ, ਨੀਤਾਂ ਸਾਫ਼ ਦਿਲਾਂ ਦੇ ਪੱਧਰ, ਲੋਕ ਐ ਇਨ ਨਗਰਾਂ ਦੇ ਦਾਤੇ, ਮਾਘੀ ਨਹਾਉਣ ਤੇ ਬੋਹ ਲੁਟਾ ਤੇ, ਦਾਣੇ ਪੀਹਣ ਮਸ਼ੀਨਾਂ ਤੇ, ਬੱਚੜੇ ਜਿਉਣ ਸਦਾ ਸੁੱਖ ਮਾਣਨ, ਬਣ ਗਿਆ ਸੁਰਗ ਜ਼ਮੀਨਾਂ ਤੇ।
ਵਾਹ ਵਾਹ।
ਉਸ ਇਲਾਕੇ ਦੀ ਗੱਲ ਕਰਨ ਜਾ ਰਹੇ ਹਾਂ ਜੀ, ਤੇ ਉਸ ਇਲਾਕੇ ਦੀ, ਉਸ ਧਰਤੀ ਦੇ ਹੀ ਜੰਮਪਲ ਮਹਾਂਬੱਧਰ ਪਿੰਡ ਦੇ ਜਾਏ ਉੱਘੇ ਗਾਇਕ ਕਲਾਕਾਰ ਗੁਰਵਿੰਦਰ ਬਰਾੜ ਅੱਜ ਮੇਰੇ ਨਾਲ ਗੱਲਬਾਤ ਵਿੱਚ ਸ਼ਾਮਲ ਨੇ। ਗੁਰਵਿੰਦਰ ਬਰਾੜ ਜੀ, ਸਵਾਗਤ ਤੁਹਾਡਾ ਜੀ ਆਇਆਂ ਨੂੰ।
ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਗੁਰਬਾਜ ਬਾਈ ਔਰ SurreyNews ਵੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਈ ਜੀ, ਕੈਨੇਡਾ ਤੁਸੀਂ ਕਈ ਦਫਾ ਆ ਗਏ ਹੋ।
ਹਾਂਜੀ।
ਤੇ ਕਿਸ ਤਰ੍ਹਾਂ ਲੱਗਦਾ ਜਦੋਂ ਹਰ ਵਾਰ ਕੈਨੇਡਾ ਫੇਰੀ ਪਾਉਣ ਆਉਂਦੇ ਹੋ?
ਬਹੁਤ ਚੰਗਾ ਲੱਗਦਾ ਜੀ। ਜ਼ਿਆਦਾਤਰ ਗਰਮੀ ਦੇ ਵਿੱਚ ਆਈਦਾ ਤਾਂ ਮੌਸਮ ਵੀ ਬੜਾ ਸੁਹਾਵਣਾ ਹੁੰਦਾ ਤੇ ਦੋਸਤ ਮਿੱਤਰ ਭੈਣ ਭਰਾ ਮਿਲਦੇ ਆ, ਪ੍ਰੋਗਰਾਮਾਂ ਤੇ ਵੀ ਬਹੁਤ ਪਿਆਰ ਸਤਿਕਾਰ ਮਿਲਦਾ ਤੇ ਬਹੁਤ ਵਧੀਆ ਲੱਗਦਾ।
ਹੂੰ ਹੂੰ ਜੀ, ਤੁਹਾਡਾ ਗਾਣਾ ਟੀਵੀ ਚੈਨਲਾਂ 'ਚ, ਘਰਾਂ 'ਚ ਅਸੀਂ ਜਦੋਂ ਪੰਜਾਬ ਹੁੰਦੇ ਸੀ ਉਦੋਂ ਹੀ ਦੇਖਿਆ।
ਜੀ।
ਉੱਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਹੈ, ਬੜੀ ਨੋਕ ਝੋਕ ਹੈ।
ਜੀ ਜੀ। ਹਾਂਜੀ।
ਸੋ ਸੋਲੋ ਗੀਤ ਤੁਹਾਡੇ ਬੜੇ ਮਾਣੇ, ਰੇਡੀਓ ਤੇ ਬਹੁਤ ਵਾਰ ਸਰੋਤਿਆਂ ਦੀ ਫਰਮਾਇਸ਼ ਆਉਂਦੀ ਵੀ ਆਹ ਗੀਤ ਸੁਣਨਾ ਜੀ, ਇਹ ਪਲੇ ਕਰ ਦਿਓ। ਆਪਾਂ ਇੱਕ ਤੋਂ ਬਾਅਦ ਇੱਕ ਉਹਨਾਂ ਬਾਰੇ ਗੱਲਬਾਤ ਕਰਾਂਗੇ।
ਜੀ। ਜੀ ਸ਼ੋਰ।
ਤੇ ਮਹਾਂਬੱਧਰ ਪਿੰਡ ਤੋਂ ਤੁਸੀਂ ਉਸ ਤੋਂ ਬਾਅਦ ਵਾਇਆ ਮੁਕਤਸਰ ਹੁੰਦੇ ਹੋਏ ਬਠਿੰਡੇ ਤੇ ਫਿਰ ਮਾਨਸਾ, ਸਾਰੇ ਸ਼ਹਿਰਾਂ 'ਚ ਤੁਹਾਡਾ ਆਉਣ ਜਾਣ ਬਣਿਆ ਰਿਹਾ ਤੇ ਤੁਸੀਂ ਸਾਹਿਤਕ ਤੇ ਜਿਹੜੀਆਂ ਸਾਡੇ ਰੰਗਕਰਮੀਆਂ ਦੀਆਂ ਗਤੀਵਿਧੀਆਂ ਉਹਨਾਂ ਨਾਲ ਜੁੜੇ ਰਹੇ।
ਹਾਂਜੀ। ਜੀ ਜੀ।
ਤੇ ਥੋੜ੍ਹਾ ਜਿਹਾ ਜ਼ਿੰਦਗੀ ਦੇ ਉਸ ਮੁੱਢਲੇ ਸਫ਼ਰ ਬਾਰੇ ਜਾਣਕਾਰੀ ਦੇ ਦਿਓ।
ਮੁੱਢਲਾ ਸਫ਼ਰ ਬਾਈ ਜੀ ਇਸ ਤਰ੍ਹਾਂ ਸੀ ਕਿ ਮੈਂ ਜਦੋਂ ਪੜ੍ਹਦਾ ਸੀ, ਮੈਂ PAU Ludhiana ਤੋਂ BSc ਕੀਤੀ ਖੇਤੀਬਾੜੀ।
ਅੱਛਾ।
ਤਾਂ ਉਦੋਂ ਉਸ ਦਰਮਿਆਨ ਫਿਰ ਮੈਂ ਕਵਿਤਾ, ਜਿਵੇਂ 10ਵੀਂ ਤੋਂ ਬਾਅਦ ਅਸੀਂ 10ਵੀਂ ਤੋਂ ਪਿੱਛੋਂ ਚਲੇ ਗਏ ਸੀ ਉੱਥੇ, ਕਵਿਤਾਵਾਂ ਲਿਖਣ ਦਾ ਸੀ ਜ਼ਿਆਦਾ ਮੈਨੂੰ ਸ਼ੌਂਕ, ਲਿਟਰੇਰੀ, ਤੇ ਕਵਿਤਾਵਾਂ ਲਿਖ ਕੇ ਉੱਥੇ ਇੱਕ ਪੰਜਾਬੀ ਦਾ ਸਬਜੈਕਟ ਹੁੰਦਾ ਜੀ, ਮੈਂ ਪਹਿਲਾਂ ਵੀ ਕਈ ਇੰਟਰਵਿਊ 'ਚ ਦੱਸਿਆ, ਤਾਂ ਉਹ ਸਾਡੀ ਪੰਜਾਬੀ ਸਾਨੂੰ ਸੁਭਾਗ ਪ੍ਰਾਪਤ ਹੋਇਆ, ਸੁਰਜੀਤ ਪਾਤਰ ਸਾਹਿਬ ਉੱਥੇ ਪੰਜਾਬੀ ਦੇ ਟੀਚਰ ਸੀ।
ਹੂੰ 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 ਅੱਛਾ।
ਤੇ ਲਿਖ ਕੇ ਅਸੀਂ ਉਹਨਾਂ ਨੂੰ ਦਿਖਾਉਂਦੇ ਰਹੇ ਤੇ ਉਹ ਕਰਦੇ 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 ਫਿਰ ਮੈਂ BEd ਕੀਤੀ ਜੀ ਖਾਲਸਾ ਕਾਲਜ ਮੁਕਤਸਰ ਤੋਂ।
ਹੂੰ ਹੂੰ
ਤੇ ਉੱਥੇ ਫਿਰ ਮੈਂ ਗੀਤ ਮੈਨੂੰ ਪਹਿਲੀ ਵਾਰੀ ਮੈਂ ਉੱਥੇ ਖੁੱਲ੍ਹ ਕੇ ਜਿਹੜਾ ਸਟੇਜ ਤੇ ਪਹਿਲੀ ਵਾਰੀ ਡਰੈਸ ਪਾ ਕੇ ਮੈਂ ਗਾਇਆ, ਤਾਂ ਬੜਾ ਵਧੀਆ ਰਿਸਪੌਂਸ ਆਇਆ।
ਹੂੰ
ਫਿਰ ਹੌਲੀ ਹੌਲੀ ਲਿਖਦੇ ਗਏ। ਫਿਰ ਇਹ ਸੋਚਿਆ ਕਿ ਜਿਹੜੀ ਸਭ ਤੋਂ ਨੇੜੇ ਮਾਰਕੀਟ ਉਹ ਬਠਿੰਡਾ, ਆਪਣੇ ਨੇੜੇ ਹਨ ਪਿੰਡਾਂ ਦੇ, ਤੇ ਸਾਰੇ ਪੁਰਾਣੇ, ਹਾਂ ਮਹਿਣਾ ਚੌਂਕ ਬਠਿੰਡਾ ਬੜਾ ਮਸ਼ਹੂਰ ਰਿਹਾ।
ਹੂੰ ਬਿਲਕੁਲ, ਹਾਂ, ਮਹਿਣਾ ਚੌਂਕ ਬਠਿੰਡਾ, ਬਿਲਕੁਲ।
ਤੇ ਉਸ ਤੋਂ ਫਿਰ ਬਠਿੰਡੇ ਵੱਲ ਮੈਂ ਇਨ ਬਿਟਵੀਨ ਮੈਨੂੰ ਜੌਬ ਵੀ ਮਿਲ ਗਈ ਸਰਕਾਰੀ ਟੀਚਰ ਦੀ, ਤਾਂ ਮੈਂ ਆਪਦੀ ਬਦਲੀ ਉਧਰ ਕਰਵਾ ਲਈ ਬਠਿੰਡੇ ਦੇ ਨੇੜੇ।
ਹੂੰ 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 ਹੂੰ
ਤਾਂ ਫਿਰ ਉਹ ਥੋੜ੍ਹਾ ਜਿਹਾ ਰਾਜ ਬਰਾੜ ਸਾਹਿਬ ਬਾਈ ਹੋਰੀ ਮਿਲੇ ਤੇ ਉਹਨਾਂ ਨੇ ਪ੍ਰੇਰਿਤ ਕੀਤਾ, ਕਹਿੰਦੇ ਗੁਰਵਿੰਦਰ ਲਿਖਦਾ ਵਧੀਆ, ਥੋੜ੍ਹਾ ਕਮਰਸ਼ੀਅਲ ਵੀ ਲਿਖਿਆ ਕਰ।
ਅੱਛਾ। ਹੂੰ।
ਫਿਰ ਉਹ ਗਾਣੇ ਲਿਖਣੇ ਸ਼ੁਰੂ ਕੀਤੇ। ਪਹਿਲੇ ਪਹਿਲੇ ਗੀਤਾਂ ਚੋਂ ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ, ਸੋ ਉਹ ਉਸ ਤੋਂ ਫਿਰ
ਹਾਂ ਹਾਂ ਆਪਣੇ ਇਲਾਕੇ 'ਚ ਮੁਕਤਸਰ 'ਚ ਘੋੜੀਆਂ ਬਹੁਤ ਰੱਖਦੇ ਲੋਕ, ਲੋਕ।
ਬਹੁਤ ਜੀ ਹਾਂ, ਉਹ ਪਹਿਲਾ ਗਾਣਾ ਸੀਗਾ ਔਰ ਉਹ ਨਵੀਂ ਇੱਕ ਬਿਲਕੁਲ ਗੱਲ ਸੀ।
ਹੂੰ ਹੂੰ
ਔਰ ਤੁਸੀਂ ਸਰਚ ਕਰਕੇ ਜਾਣਿਓ, ਸਰੋਤਿਆਂ ਨਾਲ ਵੀ ਸਾਂਝੀ ਕਰਦੇ ਆ, ਸਾਰੇ ਜਾਣਦੇ ਆ ਕਿ ਹੁਣ ਪ੍ਰੋਗਰਾਮਾਂ ਦੇ ਵਿੱਚ ਹੁਣ ਵੀ ਪ੍ਰੋਗਰਾਮਾਂ ਦੇ ਵਿੱਚ ਜਦੋਂ ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮ ਹੁੰਦੇ ਜੀ, ਉਹ ਗਾਣਾ ਦੋ ਦੋ ਵਾਰੀ ਅਸੀਂ ਗਾਉਂਦੇ ਹਾਂ।
ਹੂੰ ਬਿਲਕੁਲ। ਤੇ ਇਸ ਤੋਂ ਬਾਅਦ ਆਪਾਂ ਜੇ ਇੱਕ ਤੋਂ ਬਾਅਦ ਇੱਕ ਹੋਰ ਤੁਹਾਡੇ ਜਿਹੜੇ ਗੀਤ ਆਏ, ਸੋਲੋ ਗੀਤ ਮਾਪੇ, ਬਹੁਤ ਮਕਬੂਲ ਹੋਇਆ।
ਹਾਂਜੀ
ਉਹਦੇ 'ਚ ਬਹੁਤ ਕਮਾਲ ਦਾ ਸੁਨੇਹਾ ਹੈ।
ਜੀ
ਸਾਨੂੰ ਜਦੋਂ ਵੀ ਰੇਡੀਓ 'ਤੇ ਫਰਮਾਇਸ਼ ਆਉਂਦੀ ਤਾਂ ਉਹ ਭਾਵੁਕ ਹੋ ਜਾਂਦੇ ਲੋਕ ਗੱਲ ਕਰਦੇ ਕਰਦੇ ਯਾਰ ਵੀ ਕਿੱਡੀ ਸੱਚਾਈ ਬਿਆਨ ਕੀਤੀ ਗੁਰਵਿੰਦਰ ਨੇ।
ਜੀ ਜੀ ਹਾਂਜੀ, ਉਹ ਸੀ ਜੀ ਕੈਸਟ, ਜਿਵੇਂ ਆਪਾਂ ਗੱਲ ਕੀਤੀ ਬਾਈ ਗੁੱਡ ਮਾਰਨਿੰਗ, ਤਾਂ ਗੁੱਡ ਮਾਰਨਿੰਗ ਦੇ ਵਿੱਚ ਇੱਕ ਗੀਤ ਆਇਆ ਨਹੀਂ ਹੁੰਦਾ ਆਪਦਾ ਲਾਲਚ ਜਾ ਕੇ ਮੈਂ ਬਾਕੀ ਕਮਰਸ਼ੀਅਲ ਗਾਣੇ ਸਾਰੇ ਤੇ ਇੱਕ ਆਪਾਂ ਆਪਣੀ ਪਸੰਦ ਦਾ ਪਾਈਏ, ਹਨਾ, ਜਿਹੜਾ ਬਿਲਕੁਲ ਹੀ ਆਪ ਨੂੰ ਪਸੰਦ ਹੈ।
ਹੂੰ ਹਾਂ ਹਾਂ
ਤਾਂ ਉਹ ਗੁੱਡ ਮਾਰਨਿੰਗ ਕੈਸਟ ਦੇ ਵਿੱਚ ਸੀਗਾ ਜੀ ਮਾਪੇ ਗੀਤ, ਸੱਜਣਾ ਸਦਾ ਨਹੀਂ ਰਹਿਣੇ ਮਾਪੇ, ਤੇ ਉਹਨੂੰ ਬਹੁਤ ਪਿਆਰ ਸਤਿਕਾਰ ਮਿਲਿਆ।
ਹੂੰ
ਅਸੀਂ ਪ੍ਰੋਗਰਾਮਾਂ ਤੇ ਵੀ ਕਾਫੀ ਲਾਉਂਦੇ ਰਹੇ, ਹੁਣ ਗੀਤ ਬਹੁਤ ਜ਼ਿਆਦਾ ਹੋ ਗਏ, ਤਾਂ ਫਿਰ ਅਸੀਂ ਥੋੜ੍ਹੀ ਸੋਚਦੇ ਹਾਂ ਥੋੜ੍ਹਾ ਫਰੈਸ਼ ਉਹਨੂੰ ਰੀਫਰੈਸ਼ ਮਾਰ ਲੈਂਦੇ ਹਾਂ, ਤਾਂ ਉਹਦਾ ਸੀਕੁਐਂਸ ਆਏ ਸਾਲ ਬਦਲਦੇ ਰਹਿੰਦੇ ਹਾਂ ਸਟੇਜਾਂ 'ਤੇ।
ਹੂੰ ਹੂੰ ਅੱਛਾ।
ਤੇ ਅਸੀਂ ਬਹੁਤ ਗਾਣਾ ਗਾਇਆ ਜੀ, ਹੁਣ ਵੀ ਫਰਮਾਇਸ਼ ਆਵੇ ਗਾਉਂਦੇ ਹਾਂ ਜੀ ਮਾਪੇ।
ਹੂੰ ਹੂੰ ਬਿਲਕੁਲ। ਸ਼ਿਵ ਕੁਮਾਰ ਬਟਾਲਵੀ ਨੂੰ ਯਾਦ ਕੀਤਾ ਪਿਛਲੇ ਦਿਨੀ 23 ਜੁਲਾਈ ਨੂੰ ਉਹਨਾਂ ਦੇ ਜਨਮ ਦਿਹਾੜੇ ਮੌਕੇ ਪੰਜਾਬ ਸਰਕਾਰ ਨੇ ਵੀ ਸਮਾਗਮ ਕੀਤਾ।
ਹਾਂਜੀ ਹਾਂਜੀ ਜੀ
ਅਸੀਂ ਤਾਂ ਸਾਹਿਤ ਦੇ ਵਿਦਿਆਰਥੀ ਹਾਂ, ਉਹਨਾਂ ਨੂੰ ਪੜ੍ਹਦੇ ਰਹਿੰਦੇ ਹਾਂ ਤੇ ਪੜ੍ਹ ਲਿਖ ਕੇ ਇਸ ਮੁਕਾਮ ਤੱਕ ਪਹੁੰਚੇ ਹਾਂ।
ਜੀ ਜੀ
ਤੇ ਤੁਸੀਂ ਉਹਨਾਂ ਦੀ ਯਾਦ ਨੂੰ ਸਮਰਪਿਤ ਕੀਤਾ, ਤੂੰ ਸ਼ਿਵ ਦੀ ਕਿਤਾਬ ਵਰਗੀ, ਕਿਆ ਤੁਸੀਂ ਉਪਮਾ ਦਿੱਤੀ ਹੈ, ਜਿਹੜੇ ਵਰਤਿਆ ਇੱਕ ਅਲੰਕਾਰ, ਤੇ ਇਹ ਗੀਤ ਵੀ ਬਹੁਤ ਸਲਾਹਿਆ ਗਿਆ ਤੁਹਾਡਾ।
ਜੀ ਹਾਂਜੀ ਹਾਂਜੀ। ਇਸ ਗੀਤ ਦੀ ਵੀ ਇੱਕ ਆਪਣਾ ਬਾਈ ਬਰਾੜ ਸਾਹਿਬ ਵੱਖਰੀ ਕਹਾਣੀ ਆ।
ਹਾਂ ਹਾਂ
ਮੈਂ ਜਦੋਂ ਗੀਤ ਲਿਖਿਆ, ਆਪਾਂ ਤੁਸੀਂ ਵੀ ਜਦੋਂ ਕੋਈ ਲਿਖਦੇ ਜਾਂ ਕੁਛ ਆਪਾਂ ਕ੍ਰੀਏਟ ਕਰਦੇ ਹਾਂ ਤਾਂ ਆਪਾਂ ਆਪਦੇ ਬਹੁਤ ਕਲੋਜ਼ ਮਿੱਤਰਾਂ ਨੂੰ ਸੁਣਾਉਂਦੇ ਹਾਂ।
ਹੂੰ ਹੂੰ
ਤੇ ਮੇਰੇ ਉਵੇਂ ਯਾਦ ਆ, ਹਨਾ, ਆਪਣੇ ਘਰ ਦੇ ਉੱਥੇ ਮਾਡਲ ਟਾਊਨ ਬਠਿੰਡੇ ਲਾਉਣ ਦੇ ਵਿੱਚ ਮੈਂ ਲਿਖ ਕੇ ਤੇ ਮੈਂ ਇੱਕ ਆਪਣੇ ਮਿੱਤਰ ਨੂੰ ਫੋਨ ਕੀਤਾ, ਮੈਂ ਕਿਹਾ ਇੱਕ ਗਾਣਾ ਲਿਖਿਆ ਮੈਂ, ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ।
ਹੂੰ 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 ਹਾਂ
ਮੈਨੂੰ ਕਹਿੰਦਾ ਗਾਣਾ ਬਹੁਤ ਸੋਹਣਾ ਹੈ, ਪਰ ਵੇਲਾ ਗੁਰਵਿੰਦਰ ਕਹਿੰਦਾ ਕਈ ਗਾਣੇ ਇਹੋ ਜਿਹੇ ਹੁੰਦੇ ਜਿਹੜੇ ਕਦੇ ਰਿਕਾਰਡ ਹੀ ਨਹੀਂ ਹੋਣੇ ਹੁੰਦੇ।
ਹੂੰ
ਮੈਂ ਕਿਹਾ ਯਾਰ ਵੀ ਐਂ ਤਾਂ ਕਿਉਂ ਕਹਿਣਾ ਤੂੰ, ਹਨਾ। ਉਹ ਮੈਨੂੰ ਵੈਸੇ ਹੀ ਐਂ ਜੇ ਲੱਗੀ ਗੱਲ।
ਹੂੰ
ਮੈਂ ਕਿਹਾ ਵੀ ਜੇ ਅੱਜ ਦੀ ਡੇਟ 'ਚ ਆਪਾਂ ਇੰਨਾ ਸਰੋਤਿਆਂ ਦਾ ਪਿਆਰ ਆ, ਪ੍ਰੋਗਰਾਮ ਲੱਗਦੇ, ਸਭ ਕੁਝ ਹੁੰਦੇ ਸੁਣਦੇ, ਆਪਾਂ ਗੀਤ ਨਾ ਰਿਕਾਰਡ ਕੀਤਾ ਤਾਂ ਮਾੜੀ ਗੱਲ ਆ।
ਹੂੰ ਹੂੰ
ਚਲੋ ਜੀ ਅਸੀਂ ਗੀਤ ਰਿਕਾਰਡ ਕੀਤਾ, ਵੀਡੀਓ ਅਮਰਦੀਪ ਗਿੱਲ ਭਾਜੀ ਹੋਰਾਂ ਨੇ ਕੀਤਾ ਉਹਦਾ, ਤੇ ਉਹ ਹਾਂ ਵੀਡੀਓ ਵੀ, ਉਹ ਸਾਰੀਆਂ ਚੀਜ਼ਾਂ ਹੀ ਸੋਹਣੀਆਂ ਹੁੰਦੀਆਂ ਗਈਆਂ ਤੇ ਉਹ ਬਹੁਤ ਪਿਆਰ ਮਿਲਿਆ।
ਉਹਨਾਂ ਨੇ ਬਣਾਏ, ਹਾਂ, ਬਹੁਤ ਸੋਹਣਾ ਵੀਡੀਓ ਬਣਿਆ। ਬਿਲਕੁਲ।
ਐ ਨਹੀਂ ਪਤਾ ਸੀ ਵੀ ਇਸ ਗਾਣੇ ਨੇ ਮੇਰੀ ਮਤਲਬ ਲਾਈਫ ਦਾ ਮੀਲ ਪੱਥਰ ਹੀ ਬਣਨਾ।
ਜੀ ਜੀ, ਕਿਉਂਕਿ ਉਸ ਗਾਣੇ 'ਚ ਜਿੰਨੇ ਖੂਬਸੂਰਤ ਉਹਦੇ ਅਲਫਾਜ਼ ਸੀ, ਤੁਸੀਂ ਉਨੀ ਲਿਆਕਤ ਨਾਲ ਉਹਨੂੰ ਸੁਰੀਲੇ ਕੰਠ ਰਾਹੀਂ ਗਾਇਆ ਤੇ ਉਹ ਜਦੋਂ ਸਾਰਾ ਸੁਰਾਂ ਦੇ ਹਾਨ ਦੇ ਲਫ਼ਜ਼ ਜਦੋਂ ਹੋ ਜਾਣ ਤਾਂ ਬੜਾ ਕਮਾਲ ਹੋ ਨਿਬੜਦਾ।
ਉਹ ਬਸ ਜੀ ਜੀ ਹਾਂ ਠੀਕ, ਬਹੁਤ ਸੋਹਣਾ ਬਣ ਗਿਆ ਜੀ ਗਾਣਾ ਉਹ। ਜੀ
ਤੇ ਜੇ ਗੁਣਗੁਣਾ ਕੇ ਸੁਣਾ ਸਕੋ ਤਾਂ।
ਜੀ ਜੀ ਹਾਂਜੀ ਹਾਂਜੀ। ਮੈਂ ਸੁਣਾ ਹੋ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ, ਉਹ ਲਾਉਣ ਦੇ ਗੁਲਾਬ ਵਰਗੀ ਤੇ ਮੈਂ ਗੀਰਿਆਂ ਚ ਉਗਰੀ ਚਲਾਈ।
ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ।
ਕਮਾਲ ਦੇ ਜੀ ਬੋਲ, ਇੱਕ ਇੱਕ ਜਿਹੜਾ ਇਹਦਾ ਸਟੈਂਜਾ ਤੇ ਮੁਖੜਾ ਗੀਤ ਦਾ, ਸਾਰੇ ਬੰਦ ਹੀ ਕਮਾਲ ਦੇ ਨੇ। ਬਹੁਤ ਵਾਰ ਇਹ ਸੁਣਿਆ, ਫਰਮਾਇਸ਼ ਕੀਤੀ ਹੈ।
ਮਿਹਰਬਾਨੀ ਜੀ ਬਾਈ।
ਤੇ ਇੱਦਾਂ ਦੇ ਗਾਣੇ ਇਹ ਵੀ ਬੜਾ ਜਿਗਰੇ ਵਾਲਾ ਕੰਮ ਹੁੰਦਾ ਨਾ, ਜਦੋਂ ਇਸ ਤਰ੍ਹਾਂ ਦਾ ਠਾਹ ਠੂਹ ਵਾਲਾ ਦੌਰ, ਮੁੱਛ ਮਸ਼ੂਕ ਵਾਲਾ ਦੌਰ ਚੱਲ ਰਿਹਾ ਹੋਵੇ ਤੇ ਇਹ ਗਾਣੇ ਪ੍ਰਵਾਨ ਚੜ੍ਹਾਉਣੇ ਤੇ ਇਹ ਵੀ ਵੱਡਾ ਫੈਸਲਾ ਹੁੰਦਾ।
ਹਾਂਜੀ ਹਾਂਜੀ। ਇਹ ਬਾਈ ਜੀ ਕੁਦਰਤੀ ਕਰਵਾਉਂਦੀ ਹੈ।
ਹੂੰ
ਇਹ ਗਾਣਾ ਜਦੋਂ ਕੀਤਾ, ਮੈਂ ਨਹੀਂ ਸੋਚ ਕੇ ਨਹੀਂ ਕੀਤਾ ਸੀ ਵੀ ਐ ਇੰਨਾ ਹਿੱਟ ਹੋ ਜਾਣਾ ਜਾਂ ਇੰਨਾ ਪ੍ਰਵਾਨ ਚੜ੍ਹ ਜਾਣਾ।
ਹੂੰ
ਇਹ ਗੀਤ ਕਰ ਲਿਆ, ਸਭ ਕੁਝ ਹੋ ਗਿਆ ਜਦੋਂ, ਬਟ ਇਹਦੇ ਰਿਜ਼ਲਟ ਬਹੁਤ ਸੋਹਣੇ ਆਏ, ਫਿਰ ਥੋੜ੍ਹਾ ਹੌਸਲਾ ਵੀ ਹੋਇਆ।
ਹੂੰ ਹੂੰ
ਫਿਰ ਅਸੀਂ ਉਸ ਤੋਂ ਬਾਅਦ ਇੱਕ ਗੀਤ ਹੋਰ ਕੀਤਾ ਸੀ, ਕਵਿਤਾ, ਕਵਿਤਾ ਵਰਗੇ ਸੱਜਣਾ ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ।
ਹੂੰ ਹੂੰ ਹਾਏ ਹਾਏ, ਹਾਂ
ਤੇ ਹੁਣ ਵੀ ਮੈਂ ਕਈ ਲਿਟਰੇਰੀ ਗਾਣੇ ਹੈਗੇ ਜਿਹੜੇ ਆਪਾਂ ਸਮੇਂ-ਸਮੇਂ ਤੇ ਰਿਲੀਜ਼ ਕਰਾਂਗੇ ਜੀ, ਰਿਕਾਰਡ ਕੀਤੇ ਨੇ।
ਹਾਂ ਹਾਂ। ਤੇ ਗਰੀਬੀ ਬਾਰੇ ਵੀ ਤੁਸੀਂ ਬਹੁਤ ਕਮਾਲ ਦੀਆਂ ਸਤਰਾਂ ਲਿਖੀਆਂ ਨੇ, ਤੇ ਉਹ ਇਸ ਤਰ੍ਹਾਂ ਦੇ ਗਾਣੇ ਜਿਹੜੇ ਸਾਡੇ ਸਮਾਜ ਦੇ ਵਿੱਚ ਉਹ ਲੋਕ ਨੇ ਜਿਹੜੇ ਹਾਸ਼ੀਆ ਗ੍ਰਸਤ ਲੋਕ ਨੇ, ਜਿਨ੍ਹਾਂ ਦੀ ਕੋਈ ਗੱਲ ਨਹੀਂ ਕਰਦਾ, ਤੇ ਉਹ ਸਾਰਾ ਕੁਛ ਜੇ ਗੀਤਾਂ 'ਚ ਆ ਜੇ, ਕਿਉਂਕਿ ਕਿਤਾਬਾਂ ਲੋਕ ਘੱਟ ਪੜ੍ਹਦੇ ਨੇ ਤੇ ਕਿਤਾਬਾਂ ਦਾ ਇੱਕ ਆਪਣਾ ਵੱਖਰਾ ਸੰਸਾਰ ਹੈ, ਕਿਤਾਬਾਂ ਨਾਲ ਸਾਂਝ ਪਾਉਣੀ ਵੀ ਜ਼ਰੂਰੀ ਹੈ, ਪਰ ਗੀਤਾਂ ਦਾ ਜਿਹੜਾ ਘੇਰਾ ਜ਼ਿਆਦਾ ਵਿਸ਼ਾਲ ਹੋਣ ਕਰਕੇ ਇਹ ਹਰ ਕੋਈ ਸੁਣ ਲੈਂਦਾ, ਸੌਖਿਆਂ ਉਪਲਬਧ ਹੋ ਜਾਂਦੇ ਨੇ ਹੁਣ ਤਾਂ, ਤੇ ਹਰ ਇੱਕ ਦੇ ਫੋਨ 'ਚ ਪਏ ਹੁੰਦੇ ਨੇ, ਜਿੱਥੇ ਮਰਜ਼ੀ ਕੋਈ ਬਹਿ ਕੇ ਇਕੱਲਾ ਸੁਣ ਲਏ ਜਾਂ ਢਾਣੀਆਂ 'ਚ ਬੈਠੇ ਹੋਣ ਤਾਂ ਉਹ ਵੀ ਸੁਣੇ ਜਾ ਸਕਦੇ ਹੁੰਦੇ ਨੇ।
ਹਾਂਜੀ, ਉਹ ਜੀ ਜੀ, ਹਾਂਜੀ ਹਾਂਜੀ, ਬਿਲਕੁਲ। ਜੀ ਜੀ ਜੀ
ਤੇ ਇਸ ਜਿਹੜੀ ਨਵੀਂ ਤਕਨੀਕ ਰਾਹੀਂ, YouTube ਰਾਹੀਂ, ਜਿਹੜੇ ਹੋਰ ਸਾਧਨ ਨੇ ਸੋਸ਼ਲ ਮੀਡੀਆ ਦੇ, ਤੁਹਾਡੀ ਪਹੁੰਚ ਗਾਇਕ ਕਲਾਕਾਰਾਂ ਦੀ ਦੁਨੀਆ ਜਹਾਨ ਤੱਕ ਹੋ ਜਾਂਦੀ ਹੈ।
ਜੀ।
ਤੁਸੀਂ ਸ਼ਾਮ ਨੂੰ ਗਾਣਾ ਤੁਸੀਂ ਰਿਲੀਜ਼ ਕਰਦੇ ਹੋ, YouTube 'ਤੇ ਪੋਸਟ ਕਰਦੇ ਹੋ, ਸਾਰੇ ਪਾਸੇ ਫੈਲ ਜਾਂਦਾ, ਅਗਲੇ ਦਿਨ ਤੱਕ ਕੁਝ ਘੰਟਿਆਂ 'ਚ ਹੀ ਮਿਲੀਅਨਸ ਵਿਊ ਹੋ ਜਾਂਦੇ ਨੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰਾ ਕੁਛ?
ਮੈਂ ਜੀ ਅਸੀਂ ਕੱਲ੍ਹ ਵੀ ਇਸ ਗੱਲ ਦਾ ਬਾਈ ਜ਼ਿਕਰ ਕਰਦੇ ਸੀਗੇ ਕਿ ਸੋਸ਼ਲ ਮੀਡੀਆ ਨੇ ਸਾਨੂੰ ਤਾਂ ਸੱਚ ਕਰਕੇ ਜਾਣੋ ਸਾਡੇ ਲਈ ਤਾਂ ਰੱਬ ਬਣ ਕੇ ਬੋੜਿਆ, ਵਰਦਾਨ ਕਹਿ ਲਓ, ਹਨਾ।
ਹੂੰ ਹੂੰ ਵਰਦਾਨ ਹੋ ਨਿਬੜਿਆ। ਹੂੰ ਹੂੰ
ਮਤਲਬ ਸਾਡੇ 2020 ਤੋਂ ਬਾਅਦ ਜਿਹੜਾ ਕੰਮ ਸ਼ੋਜ਼ ਦਾ ਵਧਿਆ, ਕੁਆਲਿਟੀ ਵਾਈਜ਼, ਕੁਆਂਟੀਟੀ ਵਾਈਜ਼, ਸਾਰਾ ਕੁਛ ਜਿਹੜਾ ਫੈਲਾਅ ਹੋਇਆ ਕਲਾ ਦਾ, ਉਹ ਬਹੁਤ ਹੋਇਆ।
ਹੂੰ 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 ਹੂੰ
ਤੇ ਤੁਹਾਨੂੰ ਦੂਜੇ ਪੱਖ ਤੋਂ ਵੇਖੀਏ ਤਾਂ ਚਾਰ ਪੈਸੇ ਵੀ ਬਚਣ ਲੱਗੇ, ਹਨਾ, ਕਿਉਂਕਿ ਪਹਿਲਾਂ ਵੀਡੀਓ ਬਣਾਓ ਜੀ, ਫਿਰ ਉਹਨੂੰ TV ਚੈਨਲਾਂ 'ਤੇ ਐਡ ਦਿਓ, ਉਹ ਬਹੁਤ ਸਾਰੇ ਇੱਦਾਂ ਦੇ ਲੂਪ ਹੋਲਸ ਸੀਗੇ ਜਿਹਦੇ 'ਚ ਪੈਸਾ ਰਸਤੇ 'ਚ ਹੀ ਕਿਤੇ ਖਿੰਡ ਪੁੰਡ ਜਾਂਦਾ ਸੀ ਤੇ ਬਹੁਤ ਜ਼ਿਆਦਾ ਮਿਹਨਤ ਦਾ ਕੰਮ ਸੀ।
ਬਿਲਕੁਲ। ਹੂੰ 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 ਜੀ।
ਹੁਣ ਉਹ ਬਹੁਤ ਈਜ਼ੀ ਹੋ ਗਿਆ, ਸੋਸ਼ਲ ਮੀਡੀਆ ਨੇ ਬਹੁਤ ਦੂਰ ਦੂਰ ਤੱਕ ਪਹੁੰਚਾ ਤਾ।
ਹੂੰ ਹੂੰ
ਤੁਸੀਂ ਲਾਈਵ ਸ਼ੋਅ ਕਿਤੇ ਕਰ ਰਹੇ ਹੋ, ਕੋਈ ਤੁਹਾਡੀ ਰੀਲ ਪਾ ਰਿਹਾ, ਕੋਈ ਲਾਈਵ ਹੋ ਰਿਹਾ, ਕੋਈ ਕਿਤੇ, ਤੁਸੀਂ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚ ਜਾਂਦੇ।
ਹੂੰ ਹੂੰ ਹਾਂ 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 ਬਿਲਕੁਲ, ਤੁਹਾਡੇ ਫੈਨ ਹੀ ਤੁਹਾਡੀ ਦੁਨੀਆ ਜਹਾਨ 'ਚ ਤੁਹਾਡੀ ਪ੍ਰਸਿੱਧੀ ਕਰਦੇ ਨੇ।
ਹਾਂਜੀ ਜੀ ਜੀ ਜੀ, ਬਿਲਕੁਲ।
ਪੰਜਾਬ ਦੇ ਵਿੱਚ ਬੜਾ ਲੰਬਾ ਸਮਾਂ ਅਖਾੜਿਆਂ ਦਾ ਦੌਰ ਰਿਹਾ, ਤੁਰਲੇ ਵਾਲੀਆਂ ਪੱਗਾਂ ਬੰਨ੍ਹ ਕੇ ਇੱਕ ਦੌਰ ਸੀ, ਮੁਹੰਮਦ ਸਦੀਕ ਹੋਰ ਕਲਾਕਾਰ, ਤੇ ਤੁਸੀਂ ਵੀ ਖੁੱਲ੍ਹੇ ਅਖਾੜੇ ਲਾਉਂਦੇ ਹੋ।
ਹਾਂਜੀ
ਉਹ ਧਰਤੀ ਅਜਿਹੀ ਆ, ਉੱਥੇ ਗਵੰਤਰੀਆਂ ਨੂੰ ਪਹਿਲੇ ਦਿਨੋਂ ਹੀ ਕਿੱਸੇ ਸੁਣਦੇ ਸੀ ਲੋਕ ਤੇ ਮਾਣਦੇ ਸੀ, ਮਨੋਰੰਜਨ ਦਾ ਬੜਾ ਵੱਡਾ ਸਾਧਨ ਰਹੇ ਨੇ।
ਹਾਂਜੀ, ਬਹੁਤ ਜੀ ਜੀ।
ਸੋ ਪੰਜਾਬ ਦੇ ਵਿੱਚ ਉਹ ਰੂਪ ਅਜੇ ਕਿਸ ਤਰ੍ਹਾਂ ਬਚਿਆ ਪਿਆ ਜਾਂ ਉਹਦੇ 'ਚ ਕੋਈ ਤਬਦੀਲੀਆਂ ਆਈਆਂ ਨੇ ਖੁੱਲ੍ਹੀ ਗਾਇਕੀ ਦੇ ਅਖਾੜੇ ਜਿਹੜੇ?
ਖੁੱਲ੍ਹੀ ਗਾਇਕੀ ਦੇ ਅਖਾੜੇ ਤਾਂ ਉਵੇਂ ਲੱਗਦੇ ਆ ਜੀ, ਤਬਦੀਲੀ ਇਹੀ ਆਈ ਉਹਦੇ ਵਿੱਚ ਕਿ ਉਹਦਾ ਮਤਲਬ ਕਹਿ ਲਓ ਉਹਦਾ ਸਟੈਂਡਰਡ ਬਹੁਤ ਅੱਗੇ ਚਲਾ ਗਿਆ।
ਹੂੰ ਹੂੰ
ਮੈਂ ਕਦੇ ਕਦੇ ਸੋਚਦਾ ਹੁੰਦਾ ਸੀ ਜਦੋਂ ਪ੍ਰੋਗਰਾਮ ਕਰਨ ਜਾਂਦੇ ਹਾਂ, ਤੁਹਾਡੇ ਭਰਾਵਾਂ ਦੀ ਕਿਰਪਾ ਨਾਲ ਤੁਹਾਨੂੰ ਪਤਾ ਹੀ ਰੈਗੂਲਰ ਹੀ ਪ੍ਰੋਗਰਾਮ ਹੁੰਦੇ ਨੇ ਵਿਆਹਾਂ ਸ਼ਾਦੀਆਂ ਦੇ ਆਪਣੇ ਕੋਲੇ, ਹੈ ਨਾ।
ਹੂੰ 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 ਹੂੰ
ਤਾਂ ਉੱਥੇ ਇੱਕ ਸਟੇਜਾਂ ਦਾ ਜਿਹੜਾ ਲੈਵਲ, ਮੈਂ ਸੋਚਦਾ ਹੁੰਦਾ ਜਦੋਂ ਪੈਲਸ 'ਚ ਐਂਟਰ ਕਰੀਦਾ ਕਿ ਯਾਰ ਪੰਜਾਬੀ ਅਖਾੜੇ ਵੱਲੋਂ ਇੱਕ ਗੱਡਿਆਂ 'ਤੇ ਟਰਾਲੀਆਂ 'ਤੇ ਲੱਗਦੇ ਲੱਗਦੇ ਤੇ ਕਿੱਥੇ ਪਹੁੰਚ ਗਏ।
ਹਾਂ ਹਾਂ ਹੂੰ ਹੂੰ
ਸਾਊਂਡ ਵਾਲੀਆਂ ਬੱਸਾਂ ਜਾਂਦੀਆਂ, ਮਿਊਜ਼ੀਸ਼ੀਅਨਸ ਦੀਆਂ ਗੱਡੀਆਂ ਜਾਂਦੀਆਂ, ਇੱਕ ਬਹੁਤ ਵੱਡੇ ਲੈਵਲ ਦਾ ਇੱਕ ਉਹ ਪ੍ਰੋਗਰਾਮ ਹੋ ਗਏ ਨੇ।
ਹੂੰ ਹੂੰ
ਤੇ ਉਹ ਸ਼ੁਕਰਾਨਾ ਜੀ ਮਾਲਕ ਦਾ, ਪ੍ਰੋਗਰਾਮ ਲੱਗਦੇ ਨੇ ਔਰ ਲੋਕ ਸੁਣਦੇ ਆ।
ਜੀ।
ਔਰ ਪਿਛਲੇ ਸਾਲਾਂ ਦੇ ਅਸੀਂ ਪਿਛਲੇ ਸੀਜ਼ਨ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜੀ ਆਪਣੇ ਘਰਾਂ ਦੇ ਵਿੱਚ ਵੀ ਪੂਰੀ ਤਰ੍ਹਾਂ ਵਧੀਆ ਸ਼ਾਮਿਆਨਾ ਲਾ ਕੇ, ਟੈਂਟ ਵਗੈਰਾ ਲਾ ਕੇ ਤੇ ਰਿਸੈਪਸ਼ਨ ਪਾਰਟੀ ਦੇ ਪ੍ਰੋਗਰਾਮ ਪਿੰਡਾਂ ਦੇ ਵਿੱਚ ਵੀ ਹੁਣ ਰੱਖਣ ਲੱਗ ਗਏ ਲੋਕ।
ਹੂੰ ਹੂੰ ਹਾਂ, ਆਪਣੇ ਬੱਚਿਆਂ ਦੇ ਖੁਸ਼ੀ ਦੇ ਮੌਕੇ, ਵਿਆਹ ਸ਼ਾਦੀਆਂ ਮੌਕੇ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਨੇ ਤੇ ਲੋਕ ਮਾਣ ਤਾਣ ਦਿੰਦੇ ਨੇ।
ਹਾਂਜੀ, ਉਹ ਬਰਥਡੇ ਤੇ ਵੀ। ਜੀ ਜੀ
ਨਵੀਂ ਪੀੜ੍ਹੀ ਇੱਥੇ ਨੌਜਵਾਨ ਬਹੁਤ ਆ ਗਏ ਇੱਥੇ, ਹੁਣ ਉਹਨਾਂ ਦੇ ਸਿਰ 'ਤੇ ਸ਼ੋਅ ਭਰਦੇ ਆ।
ਹਾਂਜੀ ਬਿਲਕੁਲ।
ਤੇ ਹੁਣ ਥੋੜ੍ਹੀ ਜਿਹੀ ਇਮੀਗ੍ਰੇਸ਼ਨ ਤਬਦੀਲੀਆਂ ਵਾਪਰਨ ਕਰਕੇ ਰੋਕ ਲੱਗੀ ਹੈ ਤੇ ਉੱਧਰ ਕਾਲਜਾਂ 'ਚ ਮੁੜ ਦੁਬਾਰਾ ਰੌਣਕਾਂ ਪਰਤ ਆਈਆਂ।
ਹਾਂਜੀ, ਕਾਲਜ ਹੁਣ ਭਰੇ ਨੇ ਆ ਪਿਛਲੇ ਸਾਲ ਤੋਂ ਲੈ ਕੇ ਫਿਰ ਕਾਲਜ ਦੁਬਾਰਾ ਵਾਕਈ ਭਰਨੇ ਸ਼ੁਰੂ ਹੋ ਗਏ।
ਹਾਂ ਹਾਂ
ਔਰ ਅੱਗੇ ਅਸੀਂ ਗੱਲ ਕਰਦੇ ਹੁੰਦੇ ਹਾਂ, ਜਾਣਦੇ ਦੋਸਤ ਮਿੱਤਰ ਸਾਰੇ, ਅਜੀਤ ਰੋਡ ਬਠਿੰਡਾ ਬਾਈ ਤੁਸੀਂ ਵੀ ਆਪਾਂ ਜਾਣਦੇ ਹੀ ਆ, ਘੋੜੇ ਵਾਲੇ ਚੌਂਕ ਵਾਲੀ ਉਹ ਸਾਰੀ ਉੱਥੇ ਆਈਲੈਟ ਸੈਂਟਰ ਸੀਗੇ, ਉੱਥੇ ਇੰਨਾ ਰਸ਼ ਹੁੰਦਾ ਸੀ ਤੇ ਹੁਣ ਉਹ ਬਿਲਕੁਲ ਉੱਥੇ ਕੋਈ ਮਤਲਬ ਨਾਰਮਲ ਹੀ ਆ, ਕੋਈ ਰੌਣਕ ਨਹੀਂ ਰਹੀ ਨਹੀਂ।
ਹੂੰ ਬਿਲਕੁਲ, ਹਾਂ, ਘੋੜੇ ਵਾਲਾ ਚੌਂਕ ਤੇ ਸਾਰਾ। ਹਾਂ ਹਾਂ, ਉੱਥੋਂ ਲੰਘਣਾ ਮੁਸ਼ਕਲ ਹੈ। ਹਾਂ, ਉਨੀ ਰੌਣਕ ਰਹੀ ਨਹੀਂ।
ਹਾਂਜੀ,
ਇਹ ਦਾਣਾ ਪਾਣੀ ਲਿਖਿਆ ਹੁੰਦਾ ਜੀ, ਇਹ ਕੈਨੇਡਾ ਦੀ ਧਰਤੀ ਤੇ ਗਾਇਕ ਕਲਾਕਾਰ ਇਹ ਤਾਂ ਇੱਕ ਤਰ੍ਹਾਂ ਦੇ ਨਾਲ ਅੰਬੈਸਡਰ ਹੁੰਦੇ ਨੇ ਕਿਸੇ ਵੀ ਭਾਸ਼ਾ ਦੇ, ਕੌਮ ਦੇ।
ਬਸ ਜੀ ਦਾਣੇ ਪਾਣੀ ਦੀਆਂ ਖੇਡਾਂ ਨੇ ਅਸਲ 'ਚ ਤਾਂ। ਜੀ
ਜੇ ਚੰਗਾ ਗਾਉਣਗੇ ਤਾਂ ਸਾਡੇ ਸੁਣਨ ਵਾਲਿਆਂ ਨੂੰ, ਨੌਜਵਾਨਾਂ ਨੂੰ, ਜਿਨ੍ਹਾਂ ਨੂੰ ਦਿਸ਼ਾ ਦੇਣੀ ਹੁੰਦੀ ਹੈ, ਕਿਉਂਕਿ ਇਹਨਾਂ ਨੂੰ ਫਾਲੋ ਕਰਦੇ ਨੇ, ਇਹਨਾਂ ਦੇ ਮਗਰ ਲੱਗਦੇ ਨੇ।
ਜੀ ਜੀ
ਜੇ ਉਹੀ ਗੀਤਾਂ 'ਚ ਹਥਿਆਰਾਂ ਦਾ, ਲੜਕੀਆਂ ਨੂੰ ਖਿੱਚਾ ਧੂਈ ਦਾ ਦ੍ਰਿਸ਼ ਦੇਖਣ ਨੂੰ ਮਿਲੂਗਾ ਤਾਂ ਦਿਮਾਗ 'ਤੇ ਉਸ ਤਰ੍ਹਾਂ ਦਾ ਅਸਰ ਪੈਂਦਾ ਦੇਖ ਕੇ।
ਬਿਲਕੁਲ ਜੀ, ਗਾਣੇ,
ਤੁਸੀਂ ਗੁਰਵਿੰਦਰ ਜੀ ਬਚੇ ਹੋਏ ਹੋ ਇਹਨਾਂ ਸਾਰੇ ਕਾਸੇ।
ਮਿਹਰਬਾਨੀ ਬਾਈ, ਸੌਰੀ ਤੁਹਾਡੀ ਗੱਲ ਵਿੱਚ ਮੈਂ ਕੱਟਤੀ। ਮਤਲਬ ਗਾਣਿਆਂ ਦਾ ਅਸਰ ਹੈ ਜਿਹੜਾ ਜੀ ਬਚਪਨ ਦੇ ਵਿੱਚ ਜਿਹੜਾ ਛਪ ਗਿਆ ਬੱਚੇ ਦੇ ਦਿਮਾਗ ਤੇ।
ਹਾਂ।
ਉਹ ਮੈਂ ਵੀ ਇੱਕ ਦਿਨ ਪਿਆ ਪਿਆ ਸੋਚਦਾ ਸੀ, ਮੈਂ ਕਿਹਾ ਵੀ ਅਸੀਂ ਜਦੋਂ ਸੁਰਤ ਸੰਭਲਦੀ ਹੈ ਤਾਂ ਗੁਰਦਾਸ ਮਾਨ ਸਾਹਿਬ ਦੇ ਉਹ ਸੁਣੇ ਹਨਾ ਗਾਣੇ, ਉਹਨਾਂ 'ਚ ਨਿਮਾਣਾਪਣ ਬਹੁਤ ਸੀਗਾ ਹਨਾ ਗੱਲਾਂ ਦੇ ਵਿੱਚ, ਐਬ ਦੂਜੇ ਦੇ ਛੁਪਾਈਏ, ਮਾਨਾ ਮਾਨ ਨਾ ਵਿਖਾਈਏ, ਬਹੁਤ ਸਾਰੀਆਂ ਚੀਜ਼ਾਂ ਸੀ।
ਹੂੰ ਹੂੰ ਹੂੰ
ਚਲੋ ਇਨ ਫਿਊਚਰ ਦਾ ਜੋ ਉਹ ਗੱਲਾਂ ਅਲੱਗ ਨੇ।
ਹਾਂ, ਜੋ ਵੱਖਰੀਆਂ ਨੇ।
ਤੇ ਹੋਰ ਜਿਹੜੇ ਗੀਤ ਸੁਣੇ ਜਾਂ ਪੰਜਾਬੀ ਕਲਚਰ ਦੇ ਸਦੀਕ ਸਾਹਿਬ ਸੁਣੇ, ਮੈਂ ਮਾਣਕ ਸਾਹਿਬ ਨੂੰ ਆਪਾਂ ਸੁਣਿਆ ਹਨਾ, ਤਾਂ ਉਹਨਾਂ ਦਾ ਅਸਰ ਉਹ ਪਰਸਨੈਲਿਟੀ ਤੇ ਪੈਂਦਾ।
ਹੂੰ ਹੂੰ
ਜੇ ਹੁਣ ਜੰਮਦੇ ਬੱਚੇ ਦੇ ਕੰਨਾਂ ਦੇ ਵਿੱਚ ਹੀ ਵੱਢ ਦੂੰ ਮਾਰ ਦੂੰ ਕਰਦੇ ਗੀਤ ਪੈਣਗੇ ਤਾਂ ਉਹਦਾ ਦੇਖ ਲਓ ਹੁਣ ਸਮਾਜ ਤੇ ਵੀ ਅਸਰ ਹੋ ਰਿਹਾ।
ਹੂੰ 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 ਬਿਲਕੁਲ।
ਉਹ ਬੱਚੇ ਹੁਣ ਜਵਾਨ ਹੋ ਗਏ ਜਿਹੜੇ।
ਬਿਲਕੁਲ ਬਿਲਕੁਲ। ਆਪਣੀ ਇੱਕ ਜਿਹਨੂੰ ਬਠਿੰਡਾ ਮਾਰਕਾ ਗਾਇਕੀ ਕਹਿੰਦੇ ਰਹੇ ਆ, ਉਹਨੂੰ ਕੁਛ ਆਲੋਚਕ ਇਹ ਕਹਿੰਦੇ ਸੀਗੇ ਵੀ ਇਹ ਤਾਂ ਰੁਦਨ ਵਾਲੀ ਗਾਇਕੀ ਹੈ, ਹਰਦੇਵ ਮਾਹੀ ਨੰਗਲ ਕੀਰਨੇ ਪਾਈ ਜਾਂਦਾ ਹੈ, ਧਰਮਪ੍ਰੀਤ ਦੀ ਆਵਾਜ਼ 'ਚ ਬਹੁਤ ਜ਼ਿਆਦਾ ਦਰਦ ਸੀ।
ਹਾਂਜੀ ਜੀ
ਪਰ ਜਦੋਂ ਬਲਕਾਰ ਸਿੱਧੂ ਨੂੰ ਤੁਸੀਂ ਸੁਣ ਲਓ, ਤੁਹਾਡੇ ਗਾਣੇ ਨੇ ਡੀਜੇ ਤੇ ਵੀ ਬਠਿੰਡੇ ਵਾਲਿਆਂ ਨੇ ਨੱਚਣ ਲਾਏ ਨੇ।
ਹਾਂਜੀ।
ਥੋੜ੍ਹਾ ਜਿਹਾ ਬਠਿੰਡੇ ਦੀ ਗਾਇਕੀ ਤੇ ਜਿਹੜਾ ਇਹ ਮਿਹਣਾ ਲੱਗਦਾ ਤੇ ਉਹ ਦੱਸੋ ਤੁਸੀਂ ਉਹਦੇ।
ਨਹੀਂ ਜੀ, ਮਿਹਣਾ ਕੋਈ ਨਹੀਂ, ਮਾਣ ਆ ਬਲਕਿ ਸਾਨੂੰ ਤਾਂ। ਦੇਖੋ ਧਰਮਪ੍ਰੀਤ ਬਾਈ ਵੀ ਹੁਣ ਹੈ ਨਹੀਂ ਇਸ ਦੁਨੀਆ ਤੇ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਹਾਂ ਹਾਂ ਹਾਂ
ਬਹੁਤ ਸੁਰੀਲੇ ਕਲਾਕਾਰ ਸੀ, ਹੈ ਨਾ। ਤੇ ਉਹ ਜਿੱਦਾਂ ਦਾ ਦੌਰ ਹੁੰਦਾ ਫਿਰ ਆਰਟਿਸਟ ਨੂੰ ਉਦਾਂ ਦਾ ਹੀ ਗਾਉਣਾ ਪੈਂਦਾ। ਹਰਦੇਵ ਮਾਹੀ ਨੰਗਲ ਬਾਈ ਜੀ ਬਹੁਤ ਸੁਲਝੇ ਹੋਏ ਇਨਸਾਨ ਆ, ਵਧੀਆ ਉਹਨਾਂ ਦੇ।
ਹੂੰ ਹੂੰ ਹੂੰ
ਤੇ ਬਲਕਾਰ ਬਾਈ ਜੀ ਦੇ ਗਾਣੇ ਤਾਂ ਕਿੰਨੇ ਵੱਜੇ ਆ, ਹਨਾ, ਅੱਜ ਵੀ ਵੱਜਦੇ ਆ ਸਟੇਜਾਂ ਤੇ।
ਹੂੰ ਬਿਲਕੁਲ।
ਤੇ ਔਰ ਬਠਿੰਡੇ ਵਾਲੇ ਅੱਗੇ ਅਸੀਂ ਗੱਲ ਕਰਦੇ ਹੁੰਦੇ ਵੀ ਖਾੜੇ ਲਾਉਣ ਦੇ ਵੀ, ਕਿਉਂਕਿ ਸਾਰੇ ਗਰਾਊਂਡ ਲੈਵਲ ਤੋਂ ਆਏ ਆ, ਮੇਲੇ ਲਾ ਲਾ ਕੇ ਲਾਈਵ ਗਾ ਕੇ।
ਹਾਂ ਹਾਂ ਬਿਲਕੁਲ।
ਹੁਣ 3 ਘੰਟੇ ਗਾਈ ਜਾਈਦਾ, 3.5 ਘੰਟੇ, ਡਬਲ ਪ੍ਰੋਗਰਾਮ ਵੀ ਹੁੰਦੇ ਆ, ਤਾਂ ਮਾਲਕ ਦੀ ਮਿਹਰ ਨਾਲ ਕਦੇ ਕੋਈ ਦਿੱਕਤ ਹੀ ਨਹੀਂ ਆਈ ਜੀ।
ਹੂੰ ਹੂੰ
ਸੋ ਸਾਨੂੰ ਤਾਂ ਪੂਰਾ ਮਾਣ ਆ ਜੀ, ਅਸੀਂ ਵੀ ਬਠਿੰਡੇ ਵਾਲੇ ਹਾਂ।
ਜੀ ਬਿਲਕੁਲ।
ਜੀ ਜੀ
ਤੇ ਜ਼ਿੰਦਗੀ 'ਚ ਘਟਨਾਵਾਂ ਕਈ ਵਾਰ ਵਾਪਰ ਜਾਂਦੀਆਂ, ਤੁਹਾਨੂੰ ਵੀ ਸਦਮਾ ਲੱਗਾ, ਇੱਕ ਅਣਹੋਣੀ ਹੋਈ, ਤੇ ਪਰ ਤੁਸੀਂ ਉਹਨੂੰ ਬਰਦਾਸ਼ਤ ਕੀਤਾ ਤੇ ਉਹਨੂੰ ਕਲਾਤਮਕ ਤਰੀਕੇ ਨਾਲ ਬਹੁਤ ਭਾਵਪੂਰਤ ਲਫ਼ਜ਼ਾਂ 'ਚ ਜ਼ੁਬਾਨ ਦਿੱਤੀ, ਤੇ ਉਹਦਾ ਇੱਕ ਸੁਨੇਹਾ ਵੀ ਹੈ ਜਿਹੜੇ ਲੋਕ ਕਈ ਵਾਰੀ ਜ਼ਿੰਦਗੀ ਤੋਂ ਅੱਕ ਥੱਕ ਜਾਂਦੇ ਨੇ ਜਾਂ ਨਿਰਾਸ਼ ਹੋ ਜਾਂਦੇ ਨੇ, ਤੇ ਮੈਂ ਉਹ ਗੀਤ ਬਹੁਤ ਵਾਰ ਪਲੇ ਕੀਤਾ।
ਜੀ। ਹਾਂਜੀ ਜੀ ਜੀ। ਹਾਂਜੀ ਜੀ ਜੀ। ਜੀ।
ਥੋੜ੍ਹਾ ਜਿਹਾ ਜੇ ਉਸ ਗੀਤ ਦੇ ਬੋਲ, ਕਿਉਂਕਿ ਉਹਦੇ 'ਚ ਸੁਨੇਹਾ ਤੁਸੀਂ।
ਹਾਂਜੀ ਹਾਂਜੀ, ਬਿਲਕੁਲ। ਕੋਈ ਨਾ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਕਦੇ ਵੀ ਜ਼ਿੰਦਗੀ 'ਚ ਡਿਪਰੈਸ਼ਨ 'ਚ ਨਾ ਜਾਓ। ਜਦੋਂ ਤੁਸੀਂ ਕਈ ਵਾਰੀ ਚਲਦੇ ਚਲਦੇ ਇਹੋ ਜਿਹੀ ਸਥਿਤੀ 'ਚ ਫਸ ਜਾਂਦੇ ਹੋ, ਤਾਂ ਉਦੋਂ ਸਿਰਫ ਇੱਕ ਹੀ ਚੀਜ਼ ਸੋਚਣੀ ਹੁੰਦੀ ਹੈ ਕਿ ਬੈਸਟ ਪੋਸੀਬਲ ਕੀ ਹੈ, ਹੈ ਜੀ, ਵੀ ਹੁਣ ਇਸ ਸਟੇਜ ਤੇ ਖੜ੍ਹ ਕੇ ਜਿਹੜਾ ਕੁਝ ਸਮੱਸਿਆ ਆਉਣੀ ਸੀ ਉਹ ਤਾਂ ਆ ਚੁੱਕੀ ਹੈ, ਹੁਣ ਤੁਸੀਂ ਇੱਥੋਂ ਬੈਸਟ ਪੋਸੀਬਲ ਕੀ ਕਰ ਸਕਦੇ ਹੋ?
ਹੂੰ ਹੂੰ ਜੀ। ਹਾਂ ਹਾਂ ਹਾਂ
ਕਿਉਂਕਿ ਆਦਮੀ ਬਾਈ ਜੀ ਖੁਦ ਨਹੀਂ ਨਾ ਜਿਉਂਦਾ ਗਾ, ਉਹਦੇ ਪਿੱਛੇ ਹੋਰ ਬਹੁਤ ਉਹਦੇ ਤੇ ਆਸਾਂ ਬਹੁਤ ਜਣਿਆਂ ਨੂੰ ਹੁੰਦੀ।
ਹੂੰ ਜੀ।
ਤੇ ਉਹ ਮੈਂ ਸੁਣਾਉਣਾ ਜੀ ਸੀ। ਹੋ ਕੀਮਤ ਕਿਸੇ ਦੀ ਪਤਾ ਹੈ ਲੱਗਦੀ ਉਸ ਦੇ ਜਾਣ ਤੋਂ ਮਗਰੋਂ, ਦੂਜੇ ਦੇ ਦੁੱਖ ਸਮਝ ਨਹੀਂ ਆਉਂਦੇ ਆਪ ਹੰਢਾਣ ਤੋਂ ਮਗਰੋਂ। ਹੋ ਕੋਠੀਆਂ ਕਾਰਾਂ ਜਾਇਦਾਦਾਂ ਹੰਕਾਰ ਦੀਆਂ ਨੇ ਚੀਜ਼ਾਂ, ਕੋਠੀਆਂ ਕਾਰਾਂ ਜਾਇਦਾਦਾਂ ਹੰਕਾਰ ਦੀਆਂ ਨੇ ਚੀਜ਼ਾਂ, ਆਪਣਿਆਂ ਬਿਨ ਸਾਰੀਆਂ ਹੀ ਬੇਕਾਰ ਦੀਆਂ ਨੇ ਚੀਜ਼ਾਂ। ਤੇ ਔਖੇ ਬੜੇ ਹੀ ਦਿਨ ਵੇਖੇ ਸੀ ਤੂੰ ਗੁਰਵਿੰਦਰ ਬਰਾੜਾ, ਐਨੇ ਔਖੇ ਮੁੜ ਆਵਣਗੇ ਸੋਚਿਆ ਨਹੀਂ ਸੀ ਯਾਰਾ। ਹੋ ਪਰ ਵਕਤ ਦੇ ਨਾਲ ਨਜਿੱਠਾਂਗੇ ਅਸੀਂ ਜਦ ਤੱਕ ਦਮ ਹੈ ਬਾਕੀ, ਵਕਤ ਦੇ ਨਾਲ ਨਜਿੱਠਾਂਗੇ ਅਸੀਂ ਜਦ ਤੱਕ ਦਮ ਹੈ ਬਾਕੀ। ਜ਼ਿੰਦਗੀ ਦੇ ਨਾਲ ਲੜਨਾ ਇਹ ਤਾਂ ਫਰਜ਼ ਹੁੰਦਾ ਇਖਲਾਕੀ, ਜ਼ਿੰਦਗੀ ਦੇ ਨਾਲ ਲੜਨਾ ਇਹ ਤਾਂ ਫਰਜ਼ ਹੁੰਦਾ ਇਖਲਾਕੀ।
ਵਾਹ, ਬਿਲਕੁਲ, ਇਹ ਇਸ ਗੀਤ 'ਚ ਬਹੁਤ ਵਧੀਆ ਵੱਡਾ ਸੁਨੇਹਾ ਜੀ। ਤੇ ਤੁਸੀਂ ਜੇ ਕਿਸੇ ਇਸ ਤਰ੍ਹਾਂ ਦੀ ਸਥਿਤੀ 'ਚ ਫਸੇ ਪਏ ਹੋ ਤਾਂ ਜ਼ਿੰਦਗੀ ਕੋਈ ਖੇਡ ਨਹੀਂ ਹੈ, ਇਹ ਸੰਘਰਸ਼ ਹੈ, ਇਹ ਫੁੱਲਾਂ ਦੀ ਸੇਜ ਨਹੀਂ ਹੈ, ਇੱਥੇ ਕੰਡੇ ਵੀ ਹੈ। ਤੇ ਗੁਲਾਬ ਦੇ ਫੁੱਲ 'ਤੇ ਜਿਵੇਂ ਕੰਡੇ ਹੁੰਦੇ ਨੇ, ਤੇ ਨਿਰਾਸ਼ ਤਾਂ ਆ ਜਾਂਦੀ ਕਈ ਵਾਰ, ਉੱਠ ਖੜ੍ਹਨਾ ਹੈ। ਤੁਸੀਂ ਕਿਤਾਬਾਂ ਦੇ ਨਾਲ, ਸੰਗੀਤ ਦੇ ਵਿੱਚ ਬਹੁਤ ਤਾਕਤ ਹੁੰਦੀ, ਉਹਦੇ ਨਾਲ ਸਾਂਝ ਪਾ ਲੈਣੀ ਹੈ। ਤੇ ਇਸ ਤਰ੍ਹਾਂ ਦੇ ਗੀਤ ਪ੍ਰੇਰਨਾ ਦਿੰਦੇ ਨੇ ਜੀ।
ਇੱਕ ਸਰ, ਸੌਰੀ, ਮੈਂ ਤੁਹਾਡੀ ਗੱਲ ਦੱਸਦਾ, ਮੇਰੇ ਗਾਣਾ ਯਾਦ ਕਿ ਅਸੀਂ ਜ਼ਿੰਦਗੀ ਬਰਾੜ ਸਾਹਿਬ ਗਾਣਾ ਕੀਤਾ, ਸੱਜਣਾ ਇਹ ਜ਼ਿੰਦਗੀ ਨਾ ਰੋ ਰੋ ਕੇ ਲੰਘਦੀ ਕਿ ਬੁੱਲਾਂ ਤੇ ਹਾਸੇ ਸਜਾਉਣੇ ਨੇ ਪੈਂਦੇ, ਹੰਝੂਆਂ ਦਾ ਇੱਥੇ ਨਾ ਸਾਥੀ ਕੋਈ ਬਣਦਾ ਕਿ ਹੰਝੂ ਤਾਂ ਨੈਣੀ ਸੁਕਾਉਣੇ ਨੇ ਪੈਂਦੇ।
ਮਾਲਵੇ ਦੀ ਜੀ, ਹਾਂ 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 ਹਾਂਜੀ
ਉਹਦੇ 'ਚ ਸੀ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਮੇਰੇ ਲਈ ਮੇਰੇ ਉਮਰਾਂ ਤੱਕ ਰੋਵਣ, ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਮੇਰੇ ਲਈ ਮੇਰੇ ਉਮਰਾਂ ਤੱਕ ਰੋਵਣ, ਖੁਦ ਨੂੰ ਖਤਮ ਕਰ ਲੈਣ ਦੀਆਂ ਸੋਚਾਂ ਗੁਰਵਿੰਦਰ ਬਰਾੜਾ ਚੰਗੀਆਂ ਨਾ ਹੋਵਣ, ਜਿਨ੍ਹਾਂ ਦੀਆਂ ਆਸਾਂ ਨੇ ਸਿਰਫ ਤੇਰੇ ਤੋਂ ਉਹਨਾਂ ਦੇ ਸਾਥ ਨਿਭਾਉਣੇ ਨੇ ਪੈਂਦੇ, ਸੱਜਣਾ ਇਹ ਜ਼ਿੰਦਗੀ ਨਾ ਰੋ ਰੋ ਕੇ ਲੰਘਦੀ ਕਿ ਬੁੱਲਾਂ ਤੇ ਹਾਸੇ ਸਜਾਉਣੇ ਨੇ ਪੈਂਦੇ।
ਹਾਂ ਹਾਂ ਸਜਾਉਣੇ ਪੈਂਦੇ ਨੇ, ਬਿਲਕੁਲ, ਬੁੱਲੀ ਹਾਸੇ ਸਜਾਉਣੇ ਪੈਂਦੇ ਨੇ। ਅੰਦਰੋਂ ਤੁਹਾਡੇ ਖੁਸ਼ੀ ਜਿਹੜੀ ਉਹ ਫੁੱਟਦੀ, ਉਹ ਬੁੱਲਾਂ 'ਤੇ ਆ ਜਾਂਦੀ ਹੈ।
ਜੀ
ਮਾਲਵੇ ਦੀ ਆਪਾਂ ਗੱਲ ਕਰ ਰਹੇ ਸੀਗੇ, ਮੈਨੂੰ ਖੁਦ ਨੂੰ ਆਪਣੇ ਨਰਮੇ ਵਾਲੇ ਵਾਹਣ ਹੁੰਦੇ ਸੀਗੇ, ਨਰਮਾ ਸੀਲਣਾ, ਤੁਹਾਡੇ ਗੀਤ ਮਾਣਕ ਦੀ ਕਲੀਆਂ 'ਤੇ ਲਾ ਕੇ ਸਦੀਕ ਦੇ ਦੁਗਾਣੇ ਸੁਣ ਕੇ ਤੇ ਦੁਪਹਿਰੇ ਜੇਠ ਹਾੜ ਦੇ ਕੱਢੇ, ਤੇ ਟਰਾਲੀ ਬੈਕ ਲਾਉਣ ਦਾ ਜਿਹੜਾ ਮਾਹਰ ਆ ਨਾ, ਉਹਨੂੰ ਕਹਿੰਦੇ ਸੀ ਵੀ ਇਹ ਡਰਾਈਵਰ ਪੂਰਾ ਹੈ।
ਜੀ। ਆਹਾ ਜੀ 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 <laughs> ਜੀ, ਹਾਂ ਸਹੀ ਹੈ ਬਾਈ।
ਤੁਹਾਡੇ ਗੀਤਾਂ 'ਚ ਇਹ ਸਾਰਾ ਕੁਝ ਆਇਆ, ਦੱਸੋ ਥੋੜ੍ਹਾ।
ਹਾਂਜੀ ਹਾਂਜੀ। ਉਹ ਮੈਂ ਅੱਗੇ ਮੈਨੂੰ ਕਹਿੰਦੇ ਬਾਈ ਖਾੜੇ ਬਹੁਤ ਲਾਉਣੇ ਤੁਸੀਂ। ਬਾਈ ਯਾਰ ਮੇਰੇ ਗੀਤ ਹੀ ਅਸਲ 'ਚ ਖੇਤੀਬਾੜੀ ਨਾਲ, ਕਿਉਂਕਿ ਮੇਰੀ ਸਟੱਡੀ ਖੇਤੀਬਾੜੀ ਸੀ, ਫਿਰ ਤੁਹਾਡੇ ਵਾਂਗੂ ਵੀ ਆਪਾਂ ਨਰਮੇ ਵੀ ਸੀਲੇ, ਸਪਰੇਆਂ ਵੀ ਕੀਤੀਆਂ, ਟਰਾਲੀਆਂ ਬੈਕ ਲਾਈਆਂ, ਤੇ ਉਹ ਮੇਰੇ ਆਪਣੇ ਗੀਤ ਵੀ ਸਾਰੇ ਜੁੜੇ ਹੋਏ ਆ, ਜਿਵੇਂ ਕਿੰਨੂਆਂ ਦਾ ਬਾਗ ਲੱਗਿਆ ਤੇਰੇ ਵਾਸਤੇ ਵਿਚਾਲੇ ਕੋਠੀ ਪਾਉਣੀ, ਤੇ ਟਰਾਲੀ ਵਾਲੇ ਗੀਤ ਦੀਆਂ ਮੈਂ ਲਾਈਨਾਂ ਤੁਹਾਨੂੰ ਸੁਣਾ।
ਹਾਂ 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 ਹਾਂ।
ਹੋ ਸੁਣ ਦੇਸੀਆਂ ਦੇ ਗੁਣ ਅਸੀਂ ਲਿਖੇ ਚੁਣ ਚੁਣ, ਹੋ ਸੁਣ ਦੇਸੀਆਂ ਦੇ ਗੁਣ ਅਸੀਂ ਲਿਖੇ ਚੁਣ ਚੁਣ, ਦਾਰੂ ਘਰ ਦੀ ਨਾ ਸ਼ੌਂਕ ਨਾ ਬਣਾਈ, ਕਾਹਦਾ ਉਹ ਪੁੱਤ ਜੱਟ ਦਾ ਉਹ ਜਿਹਨੂੰ ਬੈਕ ਨਾ ਟਰਾਲੀ ਲਾਉਣੀ ਆਈ, ਕਾਹਦਾ ਉਹ ਪੁੱਤ ਜੱਟ ਦਾ। ਹੋ ਆ ਕੇ ਕਾਲਜ ਤੋਂ ਖੇਤ ਗੇੜਾ ਲਾਉਂਦਾ ਨਹੀਂ, ਹੱਥ ਛੁੱਟੀ ਵੇਲੇ ਕੰਮ 'ਚ ਵਟਾਉਂਦਾ ਨਹੀਂ, ਵੱਢ ਪੱਠਿਆਂ ਦੀ ਭਰੀ ਚੱਕ ਕੱਲੇ ਨੇ ਨਾ ਧਰੀ, ਜਿਹੜਾ ਫਿਰਦਾ ਏ ਢਿੱਡ ਨੂੰ ਵਧਾਈ, ਕਾਹਦਾ ਉਹ ਪੁੱਤ ਜੱਟ ਦਾ ਉਹ ਜਿਹਨੂੰ ਬੈਕ ਨਾ ਟਰਾਲੀ ਲਾਉਣੀ ਆਈ, ਕਾਹਦਾ ਉਹ ਪੁੱਤ ਜੱਟ ਦਾ।
ਹੁਣ ਟਰਾਲੀ ਬੈਕ ਲਾਉਣ ਦੇ ਮੁਕਾਬਲੇ ਹੁੰਦੇ ਨੇ, ਨਾਮ ਰੱਖੇ ਜਾਂਦੇ ਨੇ ਵੀ ਜਿਹੜਾ ਸਭ ਤੋਂ ਵਧੀਆ ਪਹਿਲਾਂ ਟਰਾਲੀ ਬੈਕ ਲਾਊ, ਸਹੀ ਟਰਾਲੀ ਬੈਕ ਲਾਊ, ਉਹਨੂੰ ਨਾਮ ਦਿੱਤੇ ਜਾਂਦੇ ਨੇ।
ਹਾਂਜੀ ਹਾਂਜੀ ਬਾਈ, ਹਾਂਜੀ ਜੀ,
ਤੇ ਇਹ ਜੱਟਾਂ ਦੇ ਮੁੰਡਿਆਂ ਦੇ ਕੰਮ ਸੀ ਰੋਜ਼ਮੱਰਾ ਦੇ, ਖੱਡੇ 'ਚ ਟਰਾਲੀਆਂ ਪੱਟਣੀਆਂ, ਘਰਾਂ 'ਚ ਭਰਤਾਂ ਪਾਉਣੀਆਂ ਤੇ ਟਰਾਲੀਆਂ ਬੈਕ ਲਾਉਣੀਆਂ।
ਬਿਲਕੁਲ, ਹਾਂਜੀ, ਵਾਹ
ਤੇ ਟਰੈਕਟਰਾਂ ਨੂੰ ਵੀ ਸ਼ਿੰਗਾਰ ਕੇ ਰੱਖਦੇ ਸੀਗੇ, ਟੇਪਾਂ, ਡੈਕ ਜਿਹੜੇ ਨਾ, ਤੁਹਾਨੂੰ ਟਰੈਕਟਰਾਂ 'ਤੇ ਹੀ ਬਹੁਤ ਸੁਣਿਆ, ਤੇ ਘਰਾਂ 'ਚ ਵੀ ਜਾਂ ਮੋਟਰਾਂ 'ਤੇ ਜਿਹੜੀਆਂ ਟੇਪਾਂ ਪਈਆਂ ਹੁੰਦੀਆਂ।
ਜੀ ਬਾਈ, ਹਾਂਜੀ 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 ਹਾਂਜੀ
ਤੇ ਇਹ ਕਿਸੇ ਕਿਸੇ ਗਾਇਕ ਕਲਾਕਾਰ ਨੂੰ ਇਹ ਮਾਣ ਹੁੰਦਾ ਵੀ ਉਹਨਾਂ ਦੇ ਗਾਣੇ ਘਰ ਦੇ ਡਰਾਇੰਗ ਰੂਮ 'ਚ, ਇੱਥੇ ਅਸੀਂ ਲਿਵਿੰਗ ਰੂਮ ਕਹਿ ਦਿੰਦੇ ਹਾਂ, ਉਹਦੇ 'ਚ ਵੀ ਸਕਰੀਨ 'ਤੇ ਬੈਠੇ ਸਾਰਾ ਟੱਬਰ ਬਹਿ ਕੇ ਸੁਣਦਾ।
ਜੀ ਬਾਈ, ਹਾਂਜੀ ਹਾਂ, ਬਿਲਕੁਲ।
ਤੇ
ਇਹ ਵੀ ਬਾਈ ਇੱਕ ਕਾਰਨ ਹੁੰਦਾ ਤੁਹਾਡੇ ਸ਼ੋਜ਼ ਲੱਗਣ ਦਾ। ਹੁਣ ਵੀ ਤੁਸੀਂ ਦੇਖੋਗੇ ਸਾਫ਼ ਸੁਥਰੀ ਗਾਇਕੀ ਵਾਲੇ ਜਿੰਨੇ ਵੀ ਬੰਦੇ ਹੈਗੇ, ਬੇਸ਼ੱਕ ਉਹ ਉਹਨਾਂ ਨੂੰ ਆਮ ਕਹਿ ਦਿੰਦੇ ਪੁਰਾਣੇ, ਪਰ ਕਲਾਕਾਰ ਤਾਂ ਕਦੀ ਨਹੀਂ ਪੁਰਾਣਾ ਹੁੰਦਾ।
ਹਾਂ ਹਾਂ ਹੂੰ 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 ਬਿਲਕੁਲ ਹਾਂ ਹਾਂ
ਹਰਭਜਨ ਬਾਈ ਜੀ ਨੇ, ਮਾਨ ਸਾਹਿਬ, ਵਾਰਸ ਬ੍ਰਦਰਜ਼ ਨੇ, ਹਰਜੀਤ ਹਰਮਨ ਬਾਈ ਆ, ਉਹ ਸਾਰੇ ਬੰਦਿਆਂ ਕੋਲੇ ਬਹੁਤ ਸੋਹਣਾ ਕੰਮ ਇਸੇ ਕਰਕੇ ਹੈ ਕਿ ਸਾਫ਼ ਸੁਥਰਾ ਕੰਮ ਹੈ। ਜੇ ਤੁਹਾਡੀ ਸਟੇਜ ਤੁਹਾਡੀ ਫੈਮਿਲੀ ਬੈਠੀ ਹੈ, ਸਾਰੇ ਭੈਣ ਭਰਾ ਬੈਠੇ ਆ, ਜੇ ਅਗਲੇ ਨੂੰ ਡਰ ਹੀ ਲੱਗੇਗਾ ਯਾਰ ਪਤਾ ਨਹੀਂ ਇਹਨੇ ਕੀ ਬੋਲ ਦੇਣਾ, ਤਾਂ ਫਿਰ ਉੱਥੇ ਕੰਫਰਟੇਬਲ ਫੀਲ ਨਹੀਂ ਕਰਦਾ।
ਹੂੰ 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 ਹੂੰ
ਜਦੋਂ ਪਤਾ ਕਿ ਪਰਿਵਾਰਕ ਹੋਣਾ ਸਾਰਾ ਪ੍ਰੋਗਰਾਮ, ਤਾਂ ਉਹ ਇੱਕ ਬਹੁਤ ਵੱਡਾ ਰੀਜ਼ਨ ਹੈ ਜੀ।
ਹੂੰ ਬਿਲਕੁਲ। ਇੱਥੇ ਹਰ ਸਾਲ ਨਾ ਲੋਕ ਵਿਰਸਾ ਮੇਲਾ ਕਰਾਉਂਦੇ ਆ ਐਬਸਫੋਰਡ ਵਾਲੇ, ਉਹ ਸਾਰੇ ਪ੍ਰਬੰਧਕ ਮੇਰੇ ਜਾਣੂ ਨੇ, ਸਾਡੀ ਸਲਾਹ ਲੈ ਲੈਂਦੇ ਆ, ਉਹ ਪੁੱਛਦੇ ਰਹਿੰਦੇ ਆ।
ਜੀ ਜੀ ਜੀ
ਫਿਰ ਕਈ ਵਾਰੀ ਉਹਨਾਂ ਨੂੰ ਕਹਿੰਦਾ ਵੀ ਇਹ ਤੁਹਾਡੇ ਮੇਲੇ ਦੇ ਹਾਣ ਦਾ ਨਹੀਂ ਜਾਂ ਇਸ ਕਲਾਕਾਰ ਨੂੰ ਬੁਲਾਓ, ਇੱਦਾਂ ਦਾ ਢੁਕਵਾਂ ਮੌਕਾ ਹੁੰਦਾ।
ਹੂੰ ਹੂੰ ਹਾਂਜੀ ਹਾਂਜੀ
ਅਤੇ ਉਹ ਇਵੇਂ ਪਰਿਵਾਰ 'ਚ ਵੀ ਜੇ ਕਿਸੇ ਨੇ ਅਖਾੜਾ ਲਵਾਉਣਾ ਤਾਂ ਉਹ ਸਾਰੇ ਸੋਚਦੇ ਆ ਵੀ ਕਿਹਨੂੰ ਸੱਦਣਾ ਅਤੇ ਕਿਹਨੂੰ ਨਹੀਂ ਬੁਲਾਉਣਾ ਆਪਾਂ।
ਨਾ ਆਬਵੀਅਸਲੀ ਜੀ ਬਾਈ।
ਅਤੇ ਅਗਲੇ ਆਉਣ ਵਾਲੇ ਦਿਨਾਂ 'ਚ ਤੁਹਾਡੇ ਕੀ ਪ੍ਰੋਗਰਾਮ ਨੇ, ਕਿਸ ਤਰ੍ਹਾਂ ਦਾ ਤੁਸੀਂ ਕੋਈ ਨਵੇਂ ਗੀਤ ਸੰਗੀਤ 'ਚ ਕੀ ਕੁਛ ਨਵਾਂ ਕਰਨ ਜਾ ਰਹੇ ਹੋ?
ਨਵੇਂ ਬਹੁਤ ਗਾਣੇ ਬਾਈ ਜੀ, ਕੁਛ ਦੁਗਾਣੇ ਨੇ, ਲੋਕ ਤੱਥ ਨੇ, ਲਿਟਰੇਰੀ Song ਵੀ ਹੈਗੇ, ਜਿਵੇਂ ਸ਼ਿਵ ਦੀ ਕਿਤਾਬ ਨਾਲ ਦੇ ਦੋ ਗੀਤ ਨੇ ਬਹੁਤ ਸੋਹਣੇ ਬਣੇ ਜੀ, ਤੇ ਉਹ ਹੈ।
ਅੱਛਾ। ਹੂੰ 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 ਹੂੰ
ਤੇ ਕੁਛ ਮੈਂ ਜਦੋਂ ਕਰੋਨਾ ਕਾਲ ਆਇਆ ਕਵੀਸ਼ਰੀਆਂ ਵੀ ਕੀਤੀਆਂ, ਤੁਸੀਂ ਰਜਬਲ ਸਾਹਿਬ ਦਾ ਜ਼ਿਕਰ ਕੀਤਾ, ਤੇ ਉਹ ਉਦੋਂ ਪੜ੍ਹਿਆ ਕਿਉਂਕਿ ਪੜ੍ਹ ਕੇ ਇੱਕ ਔਰਾ ਜਿਹਾ ਕ੍ਰੀਏਟ ਹੋ ਜਾਂਦਾ, ਤੇ ਮੈਂ ਕਾਫੀ ਕਵੀਸ਼ਰੀਆਂ ਲਿਖੀਆਂ ਤੇ ਉਹ ਗਾਈਆਂ ਵੀ ਉਸੇ ਲਹਿਜੇ 'ਚ, ਕੋਈ ਮਿਊਜ਼ਿਕ ਨਹੀਂ ਉਹਨਾਂ 'ਚ।
ਹਾਂਜੀ। ਹਾਂ ਹਾਂ ਬਾਈ ਜੀ, ਉਹ ਤਾਂ ਕਵੀਸ਼ਰੀ ਸਾਡੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਦੱਸ ਦਈਏ, ਮਾਲਵੇ ਦੇ ਵਿੱਚ ਬਹੁਤ ਪ੍ਰਚਲਨ ਰਿਹਾ ਕਵੀਸ਼ਰੀ ਦਾ, ਤੇ ਬਿਨਾਂ ਕਿਸੇ ਸਾਜ਼ ਦੀ ਸਹਾਇਤਾ ਤੋਂ ਹਿੱਕ ਦੇ ਜ਼ੋਰ ਨਾਲ ਗਾਈ ਜਾਣ ਵਾਲੀ ਵਿਧਾ ਹੈ।
ਹਾਂਜੀ ਹਾਂਜੀ ਜੀ ਜੀ
ਜਿਹਦੀ ਹਿੱਕ 'ਚ ਜ਼ੋਰ ਆ ਉਹੀ ਕਵੀਸ਼ਰੀ ਗਾ ਸਕਦਾ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ।
ਜੀ ਜੀ
ਤੇ ਕਵੀਸ਼ਰੀਆਂ ਸੁਣਾਂਗੇ ਜੀ ਤੁਹਾਡੀਆਂ, ਬਿਲਕੁਲ ਮਾਣਾਂਗੇ।
ਬਿਲਕੁਲ ਜੀ। ਔਰ ਬਾਈ ਜੀ ਉਹ ਗਾਈਆਂ ਵੀ ਤੁਸੀਂ ਸੁਣਿਓ ਜ਼ਰੂਰ, ਮਿਲੀਅਨਸ ਦੇ ਵਿੱਚ ਉਹ ਗਾਈਆਂ।
ਹੂੰ ਹੂੰ
ਅਸੀਂ ਤਿੰਨ, ਮੇਰੇ ਨਾਲ ਮੁੰਡੇ ਕੋਰਸ ਬੋਲਦੇ ਦੋ, ਤੇ ਅਸੀਂ ਸਾਡੀਆਂ ਉਹ ਤਿੰਨਾਂ ਦੀਆਂ ਹੀ ਨੇ।
ਹੂੰ ਹੂੰ
ਅਸੀਂ ਉਵੇਂ ਮੈਂ ਆਪਦੇ ਦਾਦਾ ਜੀ ਵਾਂਗੂ ਗੈਟਅਪ ਰੱਖੀ ਆਪਣੀ, ਟੌਰੇ ਵਾਲੀ ਪੱਗ ਤੇ ਜਿਵੇਂ ਤੁਸੀਂ ਗੱਲ ਕਰਦੇ ਸੀ, ਤੇ ਕੁੜਤਾ ਚਾਦਰਾ ਚਿੱਟਾ ਪਾ ਕੇ, ਤੇ ਅਸੀਂ ਉਹ ਲਾਈਵ ਗਾਈਆਂ ਨੇ ਜੀ, ਤੇ ਉਹ ਬਹੁਤ ਪਸੰਦ ਕੀਤੀਆਂ।
ਅੱਛਾ। ਹਾਂ ਹਾਂ ਜੀ ਹਾਂ ਹਾਂ।
ਉਹ ਹੁਣ ਅਜੇ ਵੀ ਪ੍ਰੋਗਰਾਮਾਂ ਦੇ ਵਿੱਚ ਅਸੀਂ ਫਿਰ ਉਹਨਾਂ ਵਿਦ ਮਿਊਜ਼ਿਕ ਗਾ ਦਿੰਦੇ ਕਈ ਵਾਰੀ
ਅੱਛਾ, ਇਹਦਾ ਨਾ ਇੱਥੇ ਅਸੀਂ ਬਹੁਤ ਵਗੋਚਾ ਮਹਿਸੂਸ ਕਰਦੇ ਹਾਂ।
ਜੀ।
ਜਿਹੜਾ ਪੁਰਾਣਾ ਸਾਡਾ ਲੋਕ ਰੰਗ ਸੀ, ਮਾਹੀਏ, ਟੱਪੇ ਤੇ ਘੋੜੀਆਂ, ਸੁਹਾਗ, ਵਿਆਹ ਮੌਕੇ ਗਾਏ ਜਾਣ ਵਾਲੇ ਲੋਕ ਗੀਤ, ਜਾਂ ਤੁਸੀਂ ਲੋਕ ਤੱਥ ਦਾ ਜ਼ਿਕਰ ਕੀਤਾ ਸੀਗਾ, ਇਹ ਲੋਕ ਚਾਹੁੰਦੇ ਨੇ ਵੀ ਦੁਬਾਰਾ ਫਿਰ ਇਹ ਅਸੀਂ ਸੁਣੀਏ ਤੇ ਮਾਣੀਏ।
ਹੂੰ ਹੂੰ ਜੀ ਜੀ ਬਿਲਕੁਲ।
ਤੁਸੀਂ ਲੋਕ ਤੱਥ 'ਤੇ ਜੇ ਕੁਛ ਮੁਖੜੇ ਕੋਈ ਉਸ
ਮੈਂ ਕਵੀਸ਼ਰੀ ਦਾ ਰੰਗ ਹੀ ਤੁਹਾਨੂੰ ਸੁਣਾ ਦਿੰਦਾ।
ਦੇ।
ਉਹਨੂੰ ਅਸੀਂ ਥੋੜ੍ਹੀ ਜਿਹੀ ਨਾ ਮਤਲਬ ਉਹ ਜਦੋਂ ਗਾਈ ਹੈ ਜਿਹੜੀ ਬਿਨਾਂ ਸਾਜ਼ਾਂ ਤੋਂ, ਉਹ ਉਸੇ ਰੰਗ ਦੇ ਵਿੱਚ ਹੈ।
ਜੀ ਜ਼ਰੂਰ ਜ਼ਰੂਰ। ਹਾਂ ਹਾਂ
ਇਹ ਅਸੀਂ ਥੋੜ੍ਹਾ ਜਿਹਾ ਇਹਨੂੰ ਕੰਪੋਜ਼ ਕਰਕੇ ਮੈਂ ਕਵੀਸ਼ਰੀ ਵਾਲੇ ਉਹੀ ਬਹਿਰ ਉਹੀ ਹੈ 72 ਕਲਾ ਛੰਦ ਮੈਂ ਸੁਣਾ।
ਹੂੰ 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 ਜੀ, ਬਹੁਤ ਔਖਾ।
ਹਾਂਜੀ, ਉਹ ਹੈਗਾ ਸੀ।
ਹੋ ਪਿੰਡ ਵਾਲਾ ਦਰ ਚੰਗਾ, ਇੱਕੋ ਗੁਰੂ ਘਰ ਚੰਗਾ, ਮਾਪਿਆਂ ਦਾ ਡਰ ਚੰਗਾ ਜੇ ਕੋਈ ਮੰਨੇ ਗੱਲ ਨੂੰ। ਹੋ ਨਗਰ ਦਾ ਏਕਾ ਚੰਗਾ, ਵਿੱਚ ਨਹੀਂ ਉਹ ਠੇਕਾ ਚੰਗਾ, ਤੀਵੀਂ ਦਾ ਜੇ ਪੇਕਾ ਚੰਗਾ, ਨਾਲ ਖੜੇ ਕੱਲ ਨੂੰ। ਹੋ ਫਸਲ ਅਗੇਤੀ ਚੰਗੀ, ਬਿਨਾਂ ਜ਼ਹਿਰੋਂ ਖੇਤੀ ਚੰਗੀ, ਘਰ ਦੀ ਆ ਦੇਸੀ ਚੰਗੀ, ਨਿੱਤ ਪੀਣੀ ਚਾਹੀਏ ਨਾ। ਹੋ ਦੁੱਧ ਹੋਵੇ ਘਰ ਦਾ ਨੀ ਵੇਚੇ ਬਿਨਾਂ ਸਰਦਾ, ਉਹ ਮਹਿੰਗਾ ਵੀ ਨੀ ਖੜਦਾ ਜੇ ਪਾਣੀ ਵਿੱਚ ਪਾਈਏ ਨਾ। ਹੋ ਆਸ਼ਾ ਸੀ ਕਮਾਨੀ ਵਾਲਾ, ਬੱਤਾ ਸੀ ਠਿਆਨੀ ਵਾਲਾ, ਚੜ੍ਹਦੀ ਜਵਾਨੀ ਵਾਲਾ, ਕਿੰਨਾ ਸੋਹਣਾ ਟਾਈਮ ਸੀ। ਹੋ ਮਾਈ ਵਾਲੀ ਭੱਠੀ ਕਦੇ ਸ਼ਾਮੀ ਵਾਲੀ ਹੱਟੀ ਉੱਤੇ ਲਿਖਦੇ ਸੀ ਫੱਟੀ ਉੱਤੇ ਟੀਚਰਾਂ ਦਾ ਸੈਮ ਸੀ। ਇੱਕ ਵੀਲ ਇੰਜਣ ਤੇ ਚੱਕੀ ਰੂੰ ਪਿੰਜਣ ਤੇ, ਅੱਧੀ ਰਾਤ ਵਿੰਜਣ ਤੇ ਹੁੰਦੀ ਤੁੱਕ ਤੁੱਕ ਸੀ। ਹੋ ਲੋਕ ਘੱਟ ਲੜਦੇ ਸੀ, ਵਿੜੀਆਂ ਵੀ ਕਰਦੇ ਸੀ, ਔਖੇ ਵੇਲੇ ਖੜਦੇ ਤੇ ਚਾਹੁੰਦੇ ਖੈਰ ਸੁੱਖ ਸੀ। ਔਖੇ ਵੇਲੇ ਖੜਦੇ ਤੇ ਚਾਹੁੰਦੇ ਖੈਰ ਸੁੱਖ ਸੀ।
ਬਹੁਤ ਖੂਬ ਗੁਰਵਿੰਦਰ ਬਾਈ।
<laughs> ਮਿਹਰਬਾਨੀ
ਤੇ ਸਾਡੇ ਸਰੋਤਿਆਂ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਿੱਜੀ ਤੌਰ ਤੇ ਇਹ ਤੁਹਾਨੂੰ ਇਹ ਬੇਨਤੀ ਸਮਝ ਲਓ, ਅਪੀਲ, ਇੱਦਾਂ ਦੇ ਗਾਣੇ ਅੱਗੇ ਜ਼ਰੂਰ ਸਾਂਝੇ ਕਰਿਆ ਕਰੋ, ਇਹ ਬੱਚਿਆਂ ਨੂੰ ਸੁਣਾਇਆ ਕਰੋ। ਇਹ ਸਾਡਾ ਬਹੁਤ ਅਮੀਰ ਵਿਰਸਾ, ਸ਼ਾਨਾ ਮੱਤਾ, ਸਾਡਾ ਲੋਕ ਰੰਗ ਹੈ ਅਤੇ ਇਹ ਤਾਂ ਹੀ ਜਿਉਂਦੇ ਰਹਿਣਗੇ।
ਜੀ,
ਗਾਇਕਾਂ ਦਾ, ਕਲਾਕਾਰਾਂ ਦਾ ਉਤਸ਼ਾਹ ਤਾਂ ਹੀ ਵਧੇਗਾ ਜੇ ਤੁਸੀਂ ਸਾਫ਼ ਸੁਥਰੇ ਗੀਤਕਾਰਾਂ, ਗਾਇਕਾਂ ਨੂੰ ਉਹਨਾਂ ਦੇ ਵੱਲੋਂ ਤਿਆਰ ਕੀਤੀਆਂ ਰਚਨਾਵਾਂ 'ਤੇ ਤੁਸੀਂ ਮਾਣ ਦਿਓਗੇ ਤਾਂ। ਅਤੇ ਬਹੁਤ ਵਧੀਆ ਲੱਗਾ ਗੁਰਵਿੰਦਰ ਬਾਈ ਜੀ।
ਮਿਹਰਬਾਨੀ ਬਾਈ ਜੀ। ਮੈਂ ਕਿਉਂਕਿ BC 'ਚ ਖੜ੍ਹਿਆ, ਮੇਰੇ ਹੁਣ ਯਾਦ ਆ ਗਈ ਉਹ, ਕਿਉਂਕਿ ਮੈਟਰ ਹੀ ਇੰਨਾ ਜ਼ਿਆਦਾ ਕੀ ਕਰੀਏ।
ਹਾਂ,
ਤੇ ਅਸੀਂ ਇੱਥੇ ਨਾ ਗਾਣਾ ਕਵਿਤਾ ਸ਼ੂਟ ਕੀਤਾ ਸੀ ਅਸੋਈਅਸ, ਤੁਸੀਂ ਹਾਂ ਬਹੁਤ ਸੋਹਣੀ ਜਗ੍ਹਾ ਤੇ ਉਹ ਗਾਣਾ ਬੜਾ ਨਾ ਹੀ ਕਵਿਤਾ ਕਵਿਤਾ ਵਰਗਿਆ ਸੱਜਣਾ ਵੀ ਸ਼ੋਰ 'ਚ ਬੜਾ।
ਅੱਛਾ, ਬਹੁਤ ਸੋਹਣੀ। ਹਾਂ, ਹੂੰ ਹੂੰ
ਤਾਂ ਉਹ ਜਦੋਂ ਮੈਂ ਸਾਰੀ ਚੀਜ਼ਾਂ ਨੋਟ ਕੀਤੀਆਂ ਤੇ ਉੱਥੇ ਚਾਚਾ ਜੀ ਲੱਗਦੇ ਸਾਡੇ ਦੋਸਤ, ਉਹਨਾਂ ਦੇ ਚਾਚਾ ਸਹੁਰਾ ਨੇ, ਤੇ ਉਹਨਾਂ ਨੇ ਮੈਨੂੰ ਸਾਰਾ ਦਿਖਾਇਆ ਸੀ, ਕਹਿੰਦੇ ਆਹ ਵੀ ਬੀਜ ਲੈਂਦੇ ਹੁੰਦੇ ਆ ਹਨਾ, ਤੇ ਚੈਰੀਆਂ ਵੀ ਹੈਗੀਆਂ।
ਹੂੰ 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 ਹਾਂ ਹਾਂ ਹੂੰ ਹੂੰ
ਤੇ ਉਹ ਮੈਂ ਲਿਖਿਆ ਸੀ ਜਦੋਂ ਆਪਣਾ ਉਹ ਸੀ, ਕਹਿੰਦਾ ਚੈਰੀਆਂ ਦੇ ਬਾਗ ਜਿੱਥੇ, ਸਰੋਂ ਦਾ ਵੀ ਸਾਗ ਜਿੱਥੇ, ਬੰਦੇ ਸਿਹਤਯਾਬ ਨੇ ਕੈਨੇਡਾ ਵਿੱਚ BC ਦੇ, ਦੁਖਣ ਨਾ ਗੋਡੇ ਮੋਢੇ, ਐਵੇਂ ਬਸ ਘਰ ਜੋਗੇ ਬੀਜ ਲੈਂਦੇ ਥੋੜੇ ਡੋਡੇ ਮਿਕਸੀ ਚ ਪੀਸੀ ਦੇ।
ਬਿਲਕੁਲ, ਹਾਂ, ਹੂੰ <laughs> ਠੀਕ ਹੈ,
ਹਾਂਜੀ, ਸੋ ਜਿਸ ਕਲਚਰ 'ਚ ਆਪਾਂ ਜਾਂਦੇ ਹਾਂ ਉਹਦੇ ਬਾਰੇ ਮੈਨੂੰ ਹੁੰਦਾ ਸੀ ਥੋੜਾ ਲਿਖੀਏ ਕੁਛ।
ਬਿਲਕੁਲ। ਤੁਸੀਂ ਬੜੀ ਛੇਤੀ ਇੱਥੋਂ ਦੇ ਬਾਰੇ ਜੋ ਕੁਛ ਸਾਡੇ ਚੱਲਦਾ ਅਤੇ ਸਰਕਾਰਾਂ ਆਗਿਆ ਦਿੰਦੀਆਂ ਜੀ ਕੁਛ ਬੂਟੇ ਘਰਾਂ 'ਚ ਲਾਉਣ ਲਈ ਅਤੇ ਹਾਂ।
ਜੀ ਸਰ। ਉਹ ਚਲੋ ਬਸ ਉਹ ਇੱਕ ਬਹੁਤ ਵੱਡਾ ਵਿਸ਼ਾ, ਮੈਂ ਉਹਦੇ ਤੇ ਵੀ ਅਫੀਮ ਦੀ ਖੇਤੀ ਤੇ ਇੱਕ ਗਾਣਾ ਵੀ ਕੀਤਾ, ਕਵੀਸ਼ਰੀ ਵੀ ਹੈ।
ਅੱਛਾ, ਕਿਵੇਂ ਉੱਧਰ ਹੁਣ ਦੁਬਾਰਾ ਕਹਿੰਦੇ ਵੀ ਅਫੀਮ ਦੀ ਖੇਤੀ ਕਰੋ?
ਹਾਂਜੀ, ਤੇ ਉਹ ਬਈ ਐਂ ਜੇ ਸੋਚਦੇ ਆ ਵੀ ਉਹ ਨਸ਼ਾ ਤਾਂ ਵੈਸੇ ਮਾੜਾ ਕੋਈ ਵੀ, ਤੇ ਆਰਗੈਨਿਕ ਉਹ ਮਤਲਬ ਜਿਵੇਂ ਹੁਣ ਜਿਹੜਾ ਆਪਾਂ ਸਾਰੇ ਜਾਣਦੇ ਹਾਂ ਜਿਹੜਾ ਪੰਜਾਬ ਦੇ ਵਿੱਚ ਪਿੰਡਾਂ 'ਚ ਵੀ ਹੁਣ ਜਿਹੜਾ ਚਿੱਟੇ ਵਾਲਾ ਨਸ਼ਾ ਉਹ ਪੀ ਕੇ ਜਿਹੜੀ ਪਾਗਲ ਹੋ ਜਾਣ ਵਾਲਾ ਕੰਮ, ਉਹ ਵੇਂਹਦੇ ਨਹੀਂ ਗੇ ਵੀ ਕਿਹਦੇ ਕੀ ਮਾਂ ਪਿਓ ਆ, ਭੈਣ ਆ, ਭਰਾ, ਜਿਹੜੀ ਚੀਜ਼ ਹੱਥ 'ਚ ਆਈ, ਕਿੰਨੀਆਂ ਘਟਨਾਵਾਂ ਵਾਪਰਦੀਆਂ, ਮਾਰ ਦੇਣਾ ਉਹਨਾਂ ਨੇ, ਹਨਾ।
ਹੂੰ ਹੂੰ ਔਰਗੈਨਿਕ ਨਸ਼ਾ ਕਹਿ ਕੇ ਉਹ। ਹਾਂ ਹਾਂ ਹਾਂ, ਸਿੰਥੈਟਿਕ। ਹੂੰ ਹੂੰ। ਹਾਂ, ਅਪਰਾਧ ਬਹੁਤ ਹੋ ਰਹੇ ਨੇ, ਬਿਲਕੁਲ।
ਸੋ ਇਹ ਸੋਚਿਆ ਜਾਂਦਾ ਵੀ ਉਹਦੇ ਨਾਲ ਤਾਂ ਬਿਹਤਰ ਹੀ ਹੈ।
ਹੂੰ ਹੂੰ।
ਹੈਂ ਜੀ, ਘੱਟੋ ਘੱਟ ਕੋਈ ਬੰਦਾ ਲੜਦਾ ਤਾਂ ਨਹੀਂ ਗਾ ਜੀ, ਜਿਵੇਂ ਗੱਲ ਕਰਦੇ ਹੁੰਦੇ ਆ ਵੀ ਉਹ ਬੰਦਾ ਤਾਂ ਬੈਠਾ ਘਾਹ ਹੀ ਪੱਟੀ ਜਾਂਦਾ ਜਿਹੜਾ ਆਪਣੀ ਗੱਲਾਂ ਕਰਦੇ ਆ, ਕੰਮ ਕਰ ਤਸੱਲੀ ਕਰਾਉਂਦਾ।
ਬਿਲਕੁਲ। ਹਾਂ ਹਾਂ ਹਾਂ। ਨਹੀਂ, ਇੱਕ ਕੰਮ 'ਚ ਹਰੇਕ 'ਚ ਤਸੱਲੀ ਕਰਾਉਂਦਾ ਬੰਦੇ ਆਪ ਕਾਮਿਆਂ ਨੂੰ। ਅਕਸਰ ਹੀ ਜਦੋਂ ਵਾਢੀਆਂ ਵੇਲੇ, ਕਣਕਾਂ ਵੱਢਣ ਵੇਲੇ ਹੜੰਬੇ 'ਤੇ ਉਹਨਾਂ ਨੇ ਰੁੱਗ ਲਾਉਣੇ, ਬੜੇ ਔਖੇ ਭਾਰੇ ਕੰਮ ਸੀ ਅਤੇ ਚਿਹਰੇ ਦਗਦੇ ਹੁੰਦੇ ਸੀ।
ਹਾਂਜੀ ਹਾਂਜੀ, ਜੀ ਜੀ ਜੀ। ਸੋ
ਚਲੋ ਖੈਰ ਇਹ ਸੀਮਤ ਮਾਤਰਾ 'ਚ ਨਿਰਧਾਰਤ, ਜਿਵੇਂ ਮਿਕਦਾਰ ਹੁੰਦੀ ਨਾ ਡਾਕਟਰ ਵੱਲੋਂ ਦੱਸੀ, ਦਵਾ ਵਾਂਗੂ ਲਈ ਜਾਵੇ ਤਾਂ ਕੋਈ ਵੀ ਚੀਜ਼।
ਹਾਂਜੀ ਹਾਂਜੀ, ਕੋਈ ਵੀ ਚੀਜ਼ ਹੈ ਬਾਈ ਜੀ, ਚਾਹੇ ਹੁਣ ਪੰਜਾਬ 'ਚ ਦਾਰੂ ਕੋਈ ਕਿਹੜਾ ਘੱਟ ਵਿਕਦੀ, ਬਥੇਰੀ ਵਿਕਦੀ, ਸੱਚੀਆਂ ਗੱਲਾਂ ਤਾਂ ਇਹੀ ਨੇ।
ਹੂੰ ਹੂੰ
ਪਰ ਇਹ ਆ ਵੀ ਕੋਈ ਵੀ ਚੀਜ਼ ਦੀ ਜਿਹੜੀ ਲਿਮਟ ਹੈ ਨਾ ਜੀ, ਕਹਿੰਦੇ ਹੁੰਦੇ ਵੀ ਲਿਮਟ ਤੋਂ ਵੱਧ ਖਾਧਾ ਤਾਂ ਘਿਓ ਵੀ ਜ਼ਹਿਰ ਹੋ ਜਾਂਦਾ ਹੈ ਜੀ।
ਹੂੰ ਹੂੰ।
ਸੋ ਇਹ ਚੀਜ਼ਾਂ ਵੈਸੇ ਨਸ਼ੇ ਤਾਂ, ਨਸ਼ਾ ਜੇ ਬਚਿਆ ਰਵੇ ਬੰਦਾ ਤਾਂ ਉਹਦੇ ਨਾਲ ਦੀ ਤਾਂ ਰੀਸ ਨਹੀਂ।
ਹਾਂ, ਬਿਲਕੁਲ। ਜੀ ਬਿਲਕੁਲ। ਤੇ ਬਹੁਤ ਵਧੀਆ ਲੱਗਾ ਜੀ। ਤੁਸੀਂ SurreyNews ਦੇਖ ਰਹੇ ਹੋ ਤੇ ਅੱਜ ਸਾਡੀ ਗੱਲਬਾਤ ਇੰਨੀ ਕੁ ਪ੍ਰਵਾਨ ਕਰਨਾ। ਫਿਰ ਗੁਰਵਿੰਦਰ ਬਰਾੜ ਨਾਲ ਅਸੀਂ ਸਮਾਂ ਕੱਢ ਕੇ ਗੱਲਬਾਤ ਕਰਾਂਗੇ। ਤੁਹਾਨੂੰ ਵਧੀਆ ਵਧੀਆ ਗੀਤ ਤੇ ਸੁਣਾਉਂਦੇ ਰਹਿਣ। ਸਾਨੂੰ ਆਗਿਆ ਦਿਓ, ਸ਼ੁਕਰੀਆ।
ਮਿਹਰਬਾਨੀ ਬਾਈ ਗੁਰਬਾਜ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ SurreyNews ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਦਾ ਬਹੁਤ ਧੰਨਵਾਦ। ਤੇ ਮੇਰੀ ਗੁਜ਼ਾਰਿਸ਼ ਹੈ ਕਿ ਤੁਸੀਂ ਸਾਡੀ ਇਸ ਇੰਟਰਵਿਊ ਨੂੰ, ਸਾਡੀ ਦੀਆਂ ਗੱਲਾਂ ਤੇ ਗੀਤ ਨੂੰ ਦੱਬ ਕੇ ਸ਼ੇਅਰ ਕਰ ਦੇਣਾ ਤਾਂ ਕਿ ਸਾਰੇ ਦੋਸਤਾਂ ਮਿੱਤਰਾਂ ਤੱਕ ਇਹ ਪਹੁੰਚ ਜਾਵੇ। ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।